ਮੈਂ ਤਾਂ ਕੱਪੜੇ ਪਾਉਣ ਚੜੀ ਸੀ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਗਲੀ ਪੱਟਣ ਵਾਲੇ ਆ ਰਹੇ ਹੈਗੇ। ਕਿੰਨੇ ਫਿਰਦੇ ਆ ਲੈ ਬੰਦੇ, ਅਗਲਾ ਆਖੂ ਇਹਦੀ ਮਾਂ ਆਈ ਬੈਠੀ ਹੈ। ਮਾਂ ਨੂੰ ਕਹਿੰਦੀ ਆ, ਮਾਂ ਗਾਂ ਵਗ ਚੱਲ। ਨੀ ਮਾਂ ਆ ਜਾ, ਗਾਹਾਂ ਵਗ ਚੱਲ ਨਾ, ਉਧਰ ਉੜੇ ਕਿਉਂ ਬੈਠੀ ਆ ਤੂੰ? ਉੱਥੇ ਪੈ ਜਾ ਬਰਾਂਡੇ 'ਚ।
ਮੈਂ ਤਾਂ ਤਾਂ ਬਹਿ ਗਈ ਸੀ, ਮਹਾਲਾ ਦੇਖ ਕੇ ਕਹਿੰਦੇ ਰੌਣਕ ਜੀ ਜੀ ਲੱਗਿਆ ਪਿਆ ਗਾ। ਕਹਿੰਦੇ ਦੇਖ ਲੈ, ਕਹਿੰਦੇ ਗੱਲਾਂ ਬਾਤਾਂ ਨਾਲ ਐ ਮੇਰਾ ਟਾਈਮ ਜਿਹਾ ਲੰਘੀ ਜਾਂਦਾ, ਮੈਂ ਸੁਣੀ ਜਾਂਦੀ ਹੈਗੀ।
ਹਾਂ ਚੱਲ ਸੁਣੀ ਤਾਂ ਜਾਂਦੀ ਆ, ਮੈਂ ਕੋਈ ਲੰਘਦਾ ਟੱਪਦਾ ਨਾ ਆ ਜਾਂਦਾ, ਅਗਲਾ ਕਹਿੰਦਾ ਇਹਦੀ ਮਾਂ ਆਈ ਬੈਠੀ ਹੈਗੀ। ਕਿਸੇ ਦਾ ਕੀ ਹੈ, ਕਿਸੇ ਨੇ ਪੁੱਛ ਹੀ ਲੈਣਾ ਵੀ ਤੇਰੀ ਮਾਂ ਕਿਵੇਂ ਆ ਰਹੀ ਹੈ ਤੇਰੇ ਕੋਲ। ਅੱਜ ਕੱਲ ਤੈਨੂੰ ਪਤਾ ਹੀ ਨਹੀਂ ਦੁਨੀਆਂ ਦਾ ਬੇਬੇ।
ਹਾਂ, ਐ ਤਾਂ ਪਤਾ ਤਾਂ ਨਹੀਂ ਹੈਗਾ ਪੁੱਤ, ਐਂ ਤਾਂ ਕੀ ਹੁੰਦਾ, ਅਗਲਾ ਕਹਿੰਦਾ ਮਿਲਣ ਆਇਓ, ਕਿਸੇ ਨੂੰ ਕੀ ਪਤਾ ਵੀ ਇਹ ਕਿਉਂ ਆਈ ਹੈ ਕਿਉਂ ਨਾ ਆਈ ਹੈ।
ਹਾਂ
ਜੇ ਆਪਾਂ ਦੱਸਾਂਗੇ ਫੇਰ ਹੀ ਪਤਾ ਲੱਗੂ ਪੁੱਤ।
ਉਹ ਫਿਰ ਕੋਈ ਨਾ ਕੋਈ ਗੱਲ ਹੋ ਜਾਂਦੀ ਹੈ, ਇੱਥੇ ਬੈਠਣਾ ਆਪਾਂ ਕੋਈ ਗੱਲ ਛੇੜ ਲਾਂਗੇ, ਮੁੰਡਿਆਂ ਦੀ ਗੱਲ ਕਰਨ ਲੱਗ ਜਾਂਗੇ, ਕੋਈ ਬਹੂਆਂ ਦੀ ਕਰਨ ਲੱਗ ਜਾਂਗੀਆਂ, ਫਿਰ ਅਗਲੇ ਦੇ ਉਹੀ ਗੱਲ ਕੰਨਾਂ 'ਚ ਜਾ ਕੇ ਪਊ ਗੱਲ।
ਹਾਂ, ਗੱਲ ਸਹੀ ਹੈ, ਗੱਲ ਸਹੀ ਹੈ। ਇੱਥੋਂ ਕਹਿੰਦੇ ਬੰਦੇ ਕੰਮ ਕਰਦੇ ਕਰਦੇ ਗਾਹਾਂ ਦੱਸਣਗੇ ਵੀ ਫਲਾਣੇ ਦੀ ਕਹਿੰਦੇ ਬੁੜੀ ਆਈ ਸੀ ਉੱਥੇ, ਮਾਮਾ ਧੀਆਂ ਗੱਲਾਂ ਕਰੀ ਜਾਂਦੀਆਂ ਸੀ, ਆਪਦੇ ਨੂੰਹਾਂ ਪੁੱਤਾਂ ਨੂੰ ਨਿੰਦੀ ਜਾਂਦੀ ਸੀ, ਹਨਾ।
ਹਾਂ ਹਾਂ, ਨਿੰਦੀ ਜਾਂਦੀ ਸੀ। ਚੱਲ ਆਪਦੇ ਉਹੀ ਗੱਲ ਨਾ ਤਾਂ ਆਪਦਿਆਂ ਨੂੰ ਨਿੰਦ ਵੀ ਨਹੀਂ ਸਕਦੇ ਹੁਣ।
ਹਾਂ, ਇਹ ਵੀ ਗੱਲ ਸਹੀ।
ਤੇ ਨਾਲੇ ਮੈਂ ਤੈਨੂੰ ਇਹ ਪੁੱਛਦੀ ਸੀ, ਜਿਹੜਾ ਲੱਖ ਰੁਪਏ ਤੇਰੇ ਖਾਤੇ 'ਚ ਉਹ ਤਾਂ ਤੇਰੇ ਕੋਲ ਹੀ ਹੈ?
ਸਰਦਾ ਨੀ ਪੁੱਤ, ਉਹ ਤਾਂ ਮੇਰੇ ਕੋਲ ਹੀ ਹੈ।
ਹਾਂ, ਰੌਲਾ ਤਾਂ ਉਸੇ ਦੀ, ਮੇਰੇ ਕੋਲੇ ਵੀ ਫੋਨ ਕਰਿਆ ਸੀ ਉਹਨਾਂ ਨੇ, ਕਹਿੰਦੇ ਅਸੀਂ ਬੇਬੇ ਨੂੰ ਕਿਹਾ ਸੀ ਵੀ ਬੇਬੇ ਸਾਨੂੰ ਥੋੜੇ ਜਿਹੇ ਪੈਸਿਆਂ ਦੀ ਲੋੜ ਹੈ, ਕਢਵਾ ਕੇ ਦੇ ਦੇ, ਕਹਿੰਦੀਆਂ ਕਢਵਾ ਕੇ ਨਹੀਂ ਦਿੱਤੇ।
ਹਾਂ, ਉਹ ਤਾਂ ਮੇਰੇ ਕੋਲ ਹੀ ਹੈ। ਅੱਛਾ, ਹੂੰ, ਕਿਹਾ ਸੀਗਾ ਪੁੱਤ, ਉਹਨਾਂ ਨੇ ਮੈਥੋਂ ਪੈਸੇ ਮੰਗਦੇ ਸੀ, ਇਸੇ ਗੱਲ ਪਿੱਛੇ ਲੜਾਈ ਹੋਈ ਹੈ।
ਹੂੰ
ਉਹ ਮੰਗਦੇ ਸੀ, ਮੈਂ ਕਢਾ ਕੇ ਨੀ ਦਿੱਤੇ, ਤੂੰ ਮੈਨੂੰ ਆਖਿਆ ਸੀ ਦੇਈ ਨਾ।
ਫਿਰ ਕੀ ਗੱਲ, ਸਾਰਾ ਘਰ ਬਾਰ ਉਹੀ ਗੱਲ ਜ਼ਮੀਨ ਜਾਇਦਾਦ ਦੀਆਂ ਮਾਲਕਾਂ ਤੁਸੀਂ, ਮੁੰਡੇ ਨੌਕਰੀਆਂ ਤੇ ਲੱਗੇ, ਤਨਖਾਹ ਆਉਂਦੇ ਉਹ ਤੁਸੀਂ ਫੜ ਦੋ, ਹੋਰ ਮਾਂ ਕੋਲੇ ਕੀ ਹੈ ਫਿਰ?
ਉਹ ਤਾਂ ਫਿਰ ਉਹਨਾਂ ਨੇ ਯਾਦ ਨੀ ਪੁੱਤ, ਆਪਦੇ ਤਾਂ ਕਹਿੰਦੇ ਵਰਤਦੀਆਂ, ਲਾਉਂਦੀਆਂ, ਧਰਦੀਆਂ।
ਹਾਂ ਹੂੰ
ਹੁਣ ਮੇਰੇ ਪੈਸੇ ਉਹਨਾਂ ਨੂੰ ਦਿੰਦੇ ਹੈਗੇ ਵੀ ਬੁੜੀ ਕੋਲ ਪਏ ਆ, ਆਪਾਂ ਲੈ ਲਈਏ। ਤੂੰ ਮੈਨੂੰ ਕਿਹਾ ਸੀ, ਮੈਂ ਦਿੱਤੇ ਨੀ।
ਹਾਂ
ਮੈਂ ਆਖਿਆ ਜੇ ਮੇਰੀ ਧੀ ਕਹੂ ਤਾਂ ਮੈਂ ਦੇ ਦੂੰ, ਨਹੀਂ ਮੈਂ ਦਿੰਦੀ ਨੀ।
ਹਾਂ, ਨਾਲੇ ਇਹ ਪੈਸੇ ਲੈ ਕੇ ਫਿਰ ਕਿਹੜਾ ਕੋਈ ਐਂ ਪੱਕਾ ਹੀ ਯਕੀਨ ਸੀ ਵੀ ਉਹ ਰੋਟੀ ਦੇ ਦੇਣਗੀਆਂ, ਕੀ ਪਤਾ ਫਿਰ ਤੈਨੂੰ ਜ਼ਮੀਨ ਨਾ ਦੇ ਦੇਣਗੀਆਂ। ਹੁਣ ਆਪਣੇ ਕੋਲੇ ਆ ਪੈਸੇ ਤਾਂ ਹੈਗੇ ਨਾ।
ਨਾ ਨਾ ਪੁੱਤ, ਹੈਗੇ ਨੇ। ਨਾ ਨਾ ਪੁੱਤ, ਪੈਸੇ ਤਾਂ ਨੀ ਮੈਂ ਉਹਨਾਂ ਨੂੰ ਦਿੰਦੀ।
ਹਾਂ
ਤੂੰ ਮੇਰੀ ਧੀ, ਉਹਨਾਂ ਕੋਲ ਸਭ ਕੁਛ ਹੈ, ਤੂੰ ਲੈ ਲਈ ਜੇ ਲੈਣੇ ਹੋ, ਉਹਨਾਂ ਨੂੰ ਨੀ ਮੈਂ ਦਿੰਦੀ।
ਨਾ ਨਾ ਮਾਂ, ਮੈਂ ਤਾਂ ਕੀ ਕਰਨੇ, ਬਥੇਰਾ ਸਾਡੇ ਤੋਂ ਹੀ ਗੱਲ ਰੱਬ ਦਾ ਦਿੱਤਾ ਸਭ ਕੁਛ ਹੈ, ਤੂੰ ਆਪਦੇ ਖਾਤੇ 'ਚ ਰੱਖ, ਕੋਈ ਗੱਲ ਨਹੀਂ, ਤੇਰੇ ਕੰਮ ਆ ਜਾਣਗੇ ਦੋ ਰੁਪਈਏ।
ਚਲ ਆ ਵੀ ਠੀਕ ਹੈ ਪੁੱਤ।
ਕਿਤੇ ਬੰਦੇ ਨੂੰ ਲੋੜ ਪਈ ਨਹੀਂ, ਕਿਤੇ ਤੈਨੂੰ ਦਵਾਈ ਬੂਟੀ ਲੈਣੀ ਪੈਗੀ ਹੈ, ਕੋਈ ਨਹੀਂ ਤੇਰੇ ਕੋਲੇ, ਅਗਲੇ ਨੇ ਪੈਸਿਆਂ ਤੋਂ ਜਵਾਬ ਦੇਤਾ।
ਹਾਂ, ਜੇ ਕੋਲੇ ਹੈਗੇ ਮੈਂ ਦਵਾਈ ਬੂਟੀ ਲੈ ਲੂੰ, ਵਰਤ ਤਾਂ ਲਊਂ ਪੁੱਤ, ਫਿਰ ਮੈਂ ਕੀਤੋਂ ਮੰਗੂ, ਕਿਹਦੇ ਮੂਹਰੇ ਹੱਥ ਕੱਢੂ?
ਹਾਂ, ਵਰਤ ਲੈਣੀ ਕੋਈ ਚੀਜ਼ ਵੀ ਹੁਣ ਤੈਨੂੰ ਚਾਹੀਦੀ ਹੈ, ਕੋਈ ਲੀੜਾ ਜੋੜਾ ਕੁਛ ਹੀ ਚਾਹੀਦਾ ਮਾਂ।
ਹੁਣ ਮੈਂ ਉੱਥੋਂ ਤਾਂ ਆ ਗਈ, ਉਹਨਾਂ ਨੇ ਤਾਂ ਮੈਥੋਂ ਪੈਸੇ ਮੰਗਦੇ, ਕੁਦਰਤੀ ਮੈਂ ਤੁਹਾਡੇ ਕੋਲੇ ਆ ਗਈ।
ਹਾਂ
ਜੇ ਮੈਂ ਬਿਮਾਰ ਹੋ ਜਾਂ ਕੁਦਰਤੀ, ਫਿਰ ਮੇਰੇ ਤੇ ਪੈਸੇ ਕਹਿੰਦੇ ਹੁਣ ਕੌਣ ਲਊ? ਜੇ ਮੇਰੇ ਕੋਲ ਹੈਗੇ ਮੈਨੂੰ ਦਵਾਈ ਬੂਟੀ ਤਾਂ ਦਵਾ ਦੋਗੇ।
ਚੱਲ ਐਂ ਤਾਂ ਕੋਈ ਨੀ, ਸਾਨੂੰ ਕਿਹੜਾ ਐਂ ਸਿੱਟੀਆਂ ਜੇ ਕੁਛ ਦੁੱਖ ਸੁੱਖ ਕਹਿੰਦਾ, ਹੁਣ ਅਸੀਂ ਵੀ ਦਵਾਈ ਦਵਾ ਦਿਆਂਗੇ। ਚੱਲ ਫੇਰ ਵੀ ਬੰਦੇ ਨੂੰ ਕੋਲੇ ਪੈਸੇ ਤਾਂ ਚਾਹੀਦੇ।
ਚਾਹੀਦੇ ਆ ਪੁੱਤ, ਚਾਹੀਦੇ ਆ।
ਹਾਂ, ਤੇ ਚੱਲ ਤੂੰ ਆ ਜਾ।
ਮੈਂ ਮੈਨੂੰ ਤਾਂ ਤਾਂ ਕਹਿਤਾ ਸੀਗਾ, ਤਾਂ ਕਰਕੇ ਨੀ ਮੈਂ ਦਿੱਤੇ, ਪੈਸਿਆਂ ਪਿੱਛੇ ਲੜਾਈ ਹੈਗੀ।
ਹਮ, ਨਾ ਨਾ
ਛੋਟੀ ਮੰਗਦੀ ਸੀ ਦਸ ਹਜ਼ਾਰ ਰੁਪਈਆ, ਕਹਿੰਦੀ ਮੈਨੂੰ ਦਸ ਹਜ਼ਾਰ ਰੁਪਈਆ ਦੇ ਦੇ, ਗਾਹਾਂ ਮੈਨੂੰ ਭਤੀਜੇ ਦਾ ਕਹਿੰਦਾ ਵਿਆਹ ਖਾਂਦੀ, ਉਹਨੇ ਬਾਹਰ ਜਾਣਾ ਸੀ, ਉਹਦੇ ਵਾਸਤੇ ਮੰਗਦੀ ਸੀ, ਮੈਂ ਦਿੱਤਾ ਨੀ, ਮੇਰੇ ਨਾਲ ਲੜ ਪਈ ਤੇ ਮੈਂ ਚੱਕ ਕੇ ਝੋਲਾ ਫਿਰ ਇੱਧਰ ਆ ਗਈ।
ਅੱਛਾ, ਵਧੀਆ ਕੀਤਾ ਫਿਰ, ਐਵੇਂ ਜੇ ਅੱਜ ਉਹਨੂੰ ਦੱਸ ਦਿੰਦੀ, ਸਵੇਰੇ ਦੂਜੀ ਮੰਗਦੀ।
ਤੇ ਦੂਜੀ ਮੰਗਦੀ ਪੁੱਤ, ਇਹਨਾਂ ਨੂੰ ਤਾਂ
ਹੈ, ਫਿਰ ਐ ਨਹੀਂ ਪਤਾ ਰਲ ਕੇ ਫਿਰ ਮੁੰਡਿਆਂ ਨੂੰ ਕਹਿ ਦੇਣਗੇ ਵੀ ਦਸ ਦਸ ਤੁਸੀਂ ਲੈ ਲਓ।
ਤੁਸੀਂ ਲੈ ਲਓ।
ਤੇਰਾ ਤਾਂ ਗਿਆ ਸੀ ਚਾਲੀ ਹਜ਼ਾਰ ਰੁਪਇਆ।
ਫਿਰ ਮੈਂ ਚਾਲੀ ਹਜ਼ਾਰ ਜਾਂਦਾ, ਨਾਲੇ ਪੁੱਤ ਤੂੰ ਮੇਰੇ ਨਾਲ ਲੜਦੀ। ਫਿਰ ਕਹਿੰਦੀ ਮਾਂ ਜਦੋਂ ਤੈਨੂੰ ਮੈਂ ਆਖਿਆ ਸੀ ਵੀ ਤੂੰ ਦੇ ਨਾ, ਫਿਰ ਮੈਂ ਆਖਿਆ, ਕਹਿੰਦੇ ਮੈਂ ਆਪਦੀ ਧੀ ਦਾ ਕਿਹਾ ਕਿਉਂ ਮੋੜਾਂ, ਮੈਂ ਤਾਂ ਫਿਰ ਤੇਰੇ ਮੰਨੀ ਆ ਗਈ।
ਹਾਂ ਹਾਂ, ਚੱਲ ਆ ਜਾ ਤੂੰ ਉੱਥੇ ਬਹਿ ਜਾ, ਮੈਂ ਇੰਨੇ ਆਉਣ ਵਾਲਾ ਗਾ।
ਹਾਂ
ਊਂ ਤਾਂ ਮੈਂ ਬਾਹਰ ਵੀ ਲਾ ਆਉਂਦੀ, ਬਾਹਰ ਮੈਂ ਨਹੀਂ ਡਾਉਂਦੀ, ਆਖੂਗਾ ਤੂੰ ਬਾਹਰ ਕਾਹਤੋਂ ਡਾਇਆ।
ਚੱਲ ਕੋਈ ਨਾ, ਫਿਰ ਆ ਜਾਂਗੇ, ਆ ਜਾ ਪੁੱਤ।
ਹੋਰ ਚਲੋ ਚੱਲ, ਮੈਂ ਮਾੜਾ ਜਿਹਾ ਮੈਨੂੰ ਰਸੋਈ ਚ ਕੰਮ ਹੈ, ਮੈਂ ਤਾਂ ਕੰਮ ਕਰਕੇ ਆਉਣੀ, ਤੂੰ ਬਹਿ ਜਾ।
ਚੰਗਾ ਪੁੱਤ, ਕਰਿਆ ਕਰਿਆ।
ਆ ਲੈ, ਆ ਤਾਂ ਵਧੀਆ ਕੰਮ ਚੱਲ ਪਿਆ ਆਪਣਾ, ਗਲੀ ਬਣ ਜੂ ਹੁਣ। ਚੱਲ ਕੰਮ ਤਾਂ ਹੋ ਹੀ ਜਾਂਦੇ ਨੇ, ਪਰ ਘਰ ਦੀਆਂ ਗੱਲਾਂ ਦਾ ਕੋਈ ਆਰ ਸਾਰ ਲਈਏ। ਹਰਪ੍ਰੀਤ, ਉਰੇ ਆ ਮੇਰੇ ਕੋਲੇ।
ਕਿੱਧਰ ਭੱਗ ਗਏ ਸੀ ਤੁਸੀਂ? ਮੁੜ ਕੇ ਘਰੀ ਨਹੀਂ ਆਏ, ਕਿੰਨਾ ਟਾਈਮ ਹੋ ਗਿਆ ਗਿਆ ਨੂੰ।
ਤੈਨੂੰ ਕੀ ਦੱਸਾਂ, ਤੈਨੂੰ ਹੁਣ ਆਪ ਨੂੰ ਨਹੀਂ ਪਤਾ ਲੱਗਦਾ ਆਪਣੇ ਆਹ ਗਲੀ ਦਾ ਕੰਮ ਚੱਲੀ ਜਾਂਦਾ ਬਾਹਰ ਚ।
ਗਲੀ ਦਾ ਤਾਂ ਚੱਲੀ ਜਾਂਦਾ, ਮੈਨੂੰ ਵੀ ਪਤਾ ਵੀ ਗਲੀ ਦਾ ਚੱਲੀ ਜਾਂਦਾ, ਤਾਂ ਹੀ ਤਾਂ ਮੈਂ ਇੰਨੇ ਤਾਂ ਸੀ ਮੈਂ ਮੈਂ ਬਾਹਰ ਭੇੜ ਦਿਆਂ, ਕੋਈ ਇੱਧਰ ਨਾ ਜਾਏ ਨਾ ਕਹਦੇ ਕੋਈ ਤੇਰੀ ਮਾਂ ਕਿਵੇਂ ਆ ਰਹੀ ਹੈ।
ਹਾਂ,
ਮੈਂ ਕਿਹਾ ਪਤਾ ਹੀ ਨਹੀਂ ਅੱਜ ਕੱਲ।
ਉਹ ਕੋਈ ਨਹੀਂ ਕੁਛ ਕਹਿੰਦਾ, ਮਾਂ ਪਿਓ ਹੁਣ ਆਪਣਾ ਕੋਈ ਉਹ ਹੈਗਾ, ਕੀ ਗੱਲ ਹੈ ਫਿਰ ਇਹ ਤੇਰੀ ਮਾਂ ਹੈ, ਕੋਈ ਬਗਾਨੀ ਥੋੜੋ ਹੈ।
ਫਿਰ ਫਿਰ ਐਂ ਜੇ ਹੋ ਜਾਂਦਾ, ਅਗਲਾ ਕਹਿੰਦਾ ਵੀ ਲੈ ਮਾਂ ਕਾਹਤੋਂ ਆਈ ਬੈਠੀ ਹੈ ਇਹਦੀ।
ਲੈ ਉਹ ਕੱਲ ਤਾਂ ਬੇਬੇ ਆਈ, ਅੱਜ ਕੌਣ ਕਹਿ ਦੂਗਾ?
ਬਸ ਮੈਨੂੰ ਤਾਂ ਐ ਸੀ, ਮੈਂ ਕਿਹਾ
ਮੇਰੀ ਗੱਲ ਸੁਣ ਲੈ, ਜਿਹੜੀ ਤੂੰ ਗੱਲ ਸੋਚਦੀ ਐ, ਉਹ ਜਦੋਂ ਬੰਦੇ ਨੂੰ ਨਾ ਹਫਤਾ ਦੋ ਹਫਤੇ ਹੋ ਜਾਂਦੇ ਆ, ਫਿਰ ਤਾਂ ਅਗਲੇ ਪੁੱਛਣ ਲੱਗ ਜਾਂਦੇ ਆ ਲੋਕ।
ਹਾਂ
ਉਹ ਅਗਲਾ ਕਹਿੰਦਾ ਮਿਲਣ ਆਈ ਇਹਦੀ ਮਾਂ, ਦੋ ਚਾਰ ਦਿਨਾਂ ਨੂੰ ਵਗ ਜੂਗੀ, ਨਾਲੇ ਬੇਬੇ ਨੇ ਕਿਹੜਾ ਬਾਹਲੇ ਦਿਨ ਰਹਿਣਾ ਹੁਣ।
ਕੀ ਗੱਲ, ਬੇਬੇ ਨੇ ਬਾਹਲੇ ਦਿਨ ਕਿਉਂ ਨਹੀਂ ਰਹਿਣਾ? ਤੈਨੂੰ ਕੌਣ ਕਹਿੰਦਾ ਬਾਹਲੇ ਦਿਨ ਨਹੀਂ ਰਹਿਣਾ? ਨਾ ਤੇਰੇ ਕੋਲੇ ਫੋਨ ਆਇਆ ਸੀ।
ਉਹ ਫੋਨ ਤਾਂ ਮੇਰੇ ਕੋਲੇ ਕਰਿਆ ਸੀਗਾ ਬਾਈ ਨੇ, ਤੇਰੇ ਭਰਾ ਨੇ।
ਅੱਛਾ ਠੀਕ ਹੈ, ਮੇਰੇ ਭਰਾ ਨੂੰ ਸਾਰਾ ਕੁਝ ਤਾਂ ਦੱਸਤਾ ਵੀ ਬੇਬੇ ਇੱਥੇ ਆ ਗਈ। ਮੈਂ ਤੈਨੂੰ ਕਿੰਨਾ ਰੋਕਿਆ ਸੀ ਵੀ ਜੇ ਫੋਨ ਆਇਆ ਤੂੰ ਦੱਸੀ ਨਾ, ਅੱਜ ਦੀ ਰਾਤ ਤਾਂ ਉਹਨਾਂ ਨੂੰ ਭਾਜੜ ਪਾ ਕੇ ਰੱਖਾਂਗੇ। ਦੇਖ ਲੈ ਪਹਿਲਾਂ ਉਹਦੀ ਗੱਲ ਕਰਤੀ ਉਹਨਾਂ ਕੋਲੇ।
ਮੇਰੀ ਗੱਲ ਸੁਣ ਤੂੰ,
ਹਾਂ, ਮੈਂ ਵੀ ਸੋਚੀ ਜਾਂਦੀ ਆ ਵੀ ਹਜੇ ਤੱਕ ਫੋਨ ਕਿਉਂ ਨਹੀਂ ਲਾਇਆ।
ਤੇਰੇ ਭਰਾ ਨੇ ਮੇਰੇ ਕੋਲੇ ਫੋਨ ਲਾਇਆ ਹੈ, ਤੇਰੇ ਕੋਲ ਤਾਂ ਲਾਇਆ ਨਹੀਂ ਉਹਨੇ।
ਹਾਂ,
ਉਹਨੂੰ ਪਤਾ ਸੀਗਾ ਵੀ ਕਲੇਸ਼ ਕਰੂ ਮੇਰੇ ਨਾਲ।
ਮੇਰੇ ਤੋਂ ਡਰਦਾ ਮੈਥੋਂ ਵੀ ਗਾਲਾਂ ਦੇਊਗੀ ਮੈਨੂੰ, ਹੁਣ ਐ ਆਖੂਗੀ ਵੀ ਬੇਬੇ ਨੂੰ ਰੋਟੀ ਨਹੀਂ ਦੇ ਸਕਦੇ ਦੋ ਜਾਣੇ ਹੋ।
ਨਾਲੇ ਜਿਹੜੀ ਤੂੰ ਜਿਹੜੀ ਤੂੰ ਗੱਲ ਕਰਦੀ ਐ ਵੀ ਮੈਂ ਤੈਨੂੰ ਰੋਕਿਆ ਸੀ, ਮੈਂ ਤਾਂ ਫਿਰ ਰੁਕ ਵੀ ਗਿਆ ਸੀ।
ਹਾਂ
ਉਹਨੇ ਆਪ ਫੇਰ ਫੋਨ ਲਾ ਲਿਆ ਵੀ ਬੇਬੇ ਇੱਥੇ ਆ ਗਈ। ਮੈਂ ਕਿਹਾ ਬਈ ਆ ਗਈ, ਮੈਂ ਦੱਸਤਾ।
ਆਹੋ ਮੈਨੂੰ ਪਤਾ ਹੀ ਹੈ ਜਿਹੜੇ ਲਾਲਚ ਦੇ ਮਾਰੇ ਫੋਨ ਲਾਉਂਦੇ ਆ। ਫੋਨ ਤੈਨੂੰ ਦੱਸਾਂ ਕਿਉਂ ਲਾਉਂਦੇ? ਫੋਨ ਤਾਂ ਉਹ ਐ ਲਾਉਂਦੇ ਆ, ਜਿਹੜਾ ਲੱਖ ਰੁਪਈਆ ਬੇਬੇ ਕੋਲੇ ਖਾਤੇ 'ਚ ਉਹਦੇ ਮਾਰੇ ਲਾਉਂਦੇ ਆ। ਹੁਣ ਫੋਨ ਯਾਦ ਆ ਗਈ ਹੁਣ ਗੱਲ ਉਹਨਾਂ ਦੀ।
ਬੇਬੇ ਕੋਲ ਖਾਤੇ 'ਚ ਲੱਖ ਰੁਪਈਆ?
ਹਾਂ
ਲੈ ਬੇਬੇ ਕੋਲ ਤਾਂ ਕਿਹੜਾ ਲੱਖ ਰੁਪਈਆ ਹੋਊਗਾ?
ਲੈ
ਜੇ ਲੱਖ ਰੁਪਈਆ ਹੋਵੇ ਤੇ ਕੋਈ ਰੋਟੀ ਨਾ ਦੇਈ ਜਾਣਾ ਉਹ।
ਰੋਟੀ ਉਹ ਐਂ ਤਾਂ ਕਹਿੰਦੀਆਂ ਕਢਾ ਕੇ, ਕਹਿੰਦੀਆਂ ਕਹਿੰਦੀਆਂ ਕਢਾ ਕੇ ਦੇ ਸਾਨੂੰ।
ਅੱਛਾ, ਰੌਲਾ ਇਸੇ ਗੱਲ ਦਾ ਸੀ।
ਹਾਂ, ਰੌਲਾ ਇਸੇ ਗੱਲ ਦਾ ਹੈ। ਤੇ ਮੈਂ ਬੇਬੇ ਨੂੰ ਰੋਕਤਾ ਸੀ, ਮੈਂ ਬੇਬੇ ਨੂੰ ਇਹ ਕਹਿਤਾ ਸੀ ਵੀ ਬੇਬੇ ਇੱਕ ਰੁਪਈਆ ਨੀ ਕਿਸੇ ਨੂੰ ਕਢਾ ਕੇ ਦੇਣਾ, ਜਿਹੜਾ ਇਹਨਾਂ ਕੋਲੇ ਹੈਗਾ ਵਾਧੂ ਕੁਛ ਦਿੱਤਾ ਹੋਇਆ ਇਹਨਾਂ ਨੂੰ, ਇੱਕ ਲੱਖ ਰੁਪਈਆ ਉਹਦੇ ਕੋਲੇ ਰੱਖ, ਇਹਦੇ ਸਿਰ ਤੇ ਤੈਨੂੰ ਰੋਟੀ ਮਿਲੂਗੀ।
ਠੀਕ ਹੈ ਠੀਕ ਹੈ।
ਉਹ ਸਮਝਾ ਜਦੋਂ ਬੇਬੇ ਦੇ ਨਾਲ ਲੱਖ ਰੁਪਈਆ ਹੋ ਗਿਆ, ਹੁਣ ਕਹਿੰਦੀਆਂ ਜੇ ਕਢਾ ਕੇ ਦੇਂਗੀ ਰੋਟੀ ਤਾਂ ਦੇਵਾਂਗੇ। ਕੀ ਗੱਲ ਵੀ ਕਿਉਂ ਕਢਾ ਕੇ ਦੇ ਦੇਈਏ, ਸਾਰਾ ਘਰ ਬਾਰੀ ਉਹਨਾਂ ਨੇ ਦਿੱਤਾ।
ਨਾ ਤੇਰੇ ਭਰਾ ਨੇ ਮੇਰੇ ਕੋਲ ਕੋਈ ਗੱਲ ਹੀ ਨਹੀਂ ਕਰੀ ਇਹੀ ਜੀ।
ਵੀ ਆਪਣੀ ਬੇਬੇ ਦੇ ਕੋਲ ਖਾਤੇ 'ਚ ਲੱਖ ਰੁਪਈਆ ਪਿਆ।
ਲੈ ਭਾਈ ਗੱਲ ਕਿਉਂ ਕਰਦਾ ਹੈ? ਭਾਈ ਨੂੰ ਐ ਜੇ ਗੱਲ ਕਰਤੀ ਤਾਂ ਇਹਨੂੰ ਪਤਾ ਨਾ ਲੱਗ ਜੇ, ਤੈਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਦਾ।
ਹਾਂ ਠੀਕ ਹੈ ਤੇਰੀ ਗੱਲ।
ਆਹੋ।
ਉਹਨੂੰ ਤਾਂ ਐ ਸੀ ਕਿ ਮੇਰੀ ਮਾਂ ਦੇ ਪੈਸੇ ਨਾ ਕਢਾ ਲਏ ਇਹ। ਉਹ ਲੈ ਮੈਂ ਇੰਨੀਆਂ ਜਿਹੀਆਂ ਗੱਲਾਂ ਕਰਦਾ, ਮੈਨੂੰ ਕੀ ਲੋੜ ਪੈਂਦੀ ਹੈ?
ਹਾਂ, ਵੀ ਇਹਨੂੰ ਕਿਤੇ ਪਤਾ ਨਾ ਲੱਗੇ।
ਸਾਡੇ ਕੋਲ ਕੋਈ ਘਾਟਾ ਰੰਗ ਲੱਗਿਆ, ਰੱਬ ਦਿੱਤਾ ਸਭ ਕੁਝ।
ਆਹੋ, ਅਸੀਂ ਤਾਂ ਦੋ ਰੋਟੀਆਂ ਦੇਣੀਆਂ ਵਿਚਾਰੀ, ਜੇ ਤਾਂ ਕੱਸ ਕੇ ਦੇਈ ਜਾਏਗਾ ਤਾਂ ਹੱਸ ਕੇ ਦੇ ਦੇ, ਨਹੀਂ ਤਾਂ ਫਿਰ ਮੇਰੀ ਮਾਂ ਹੈ, ਮੈਂ ਤਾਂ ਦੇਖ ਰੋਟੀ ਤਾਂ ਮੈਂ ਆਦੀ ਮਾਂ ਨੂੰ ਦੇਊਂਗੀ।
ਹਾਂ ਲੈ ਲੈ ਲੈ, ਉਹ ਤੈਨੂੰ ਕੌਣ ਕਹਿੰਦਾ ਹੈ ਵੀ ਮਾਂ ਨੂੰ ਰੋਟੀਆਂ ਨਹੀਂ ਦਿੰਦੇ?
ਹਾਂ ਹੂੰ।
ਉਹ ਲੈ ਧੀਆਂ ਕੋਲੇ ਆਉਂਦੀਆਂ ਹੁੰਦੀਆਂ ਨੇ ਮਾਵਾਂ, ਫਿਰ ਕੀ ਗੱਲ ਹੈ?
ਨਾ ਕੱਲ ਤਾਂ ਤੂੰ ਕਿਵੇਂ ਬੋਲਦਾ ਸੀ?
ਉਹ ਮੈਨੂੰ ਤਾਂ ਨਾ ਕੱਲ ਉਹਨੇ ਤੇਰੇ ਭਰਾ ਨੇ ਗੁੱਸਾ ਚੜਾਤਾ ਵੀ ਮੇਰੀ ਮਾਂ ਭੈੜੀ ਐ, ਐਂ ਲੜਦੀ ਐ, ਐਂ ਕਰਦੀ ਐ, ਐਂ ਕਰਦੀ ਐ।
ਕੱਲ ਕਿਵੇਂ ਬੋਲਦਾ ਸੀ? ਹਾਂ
ਉਹ ਮੈਨੂੰ ਐ ਸੀ ਮਾਂ ਬੇਬੇ ਕਹਿੰਦੇ ਆਪਣੇ ਵੀ ਕਲੇਸ਼ ਨਾ ਪਵਾ ਦੇ, ਮੈਨੂੰ ਤਾਂ ਗੁੱਸਾ ਆਉਂਦਾ ਸੀਗਾ। ਉਹ
ਨਾ ਫਿਰ ਕੱਲ ਕੱਲ ਵੀ ਆਈ ਹੈ ਕਿਤੇ ਆਪਾਂ ਨੂੰ ਲੜਾਇਆ ਬੇਬੇ ਨੇ?
ਉਹ ਲੈ ਬੇਬੇ ਤਾਂ ਵਿਚਾਰੀ ਮੇਰਾ ਇੰਨਾ ਚੰਗਾ ਸੁਭਾਅ ਹੈ, ਉਹ ਜਿੱਥੇ ਬਹਾ ਦੇਣੇ ਉੱਥੇ ਬਹਿ ਜਾਂਦੀ ਹੈ ਹਨਾ।
ਹੂੰ। ਲੈ ਉਹ ਪਈ ਹੈ ਕਿਹੜੇ ਵੇਲੇ ਨੀ ਕਿਸੇ ਦੇ ਜਾਣਾ ਨਹੀਂ ਆਉਣਾ ਨਹੀਂ ਇਹਨੇ।
ਹਾਂ ਲੋ ਇੰਨੀ
ਉਹ ਤਾਂ ਊਈਂ ਉਹਨਾਂ ਦੇ ਘਰ ਵਾਲਿਆਂ ਦਾ ਮੈਨੂੰ ਪਤਾ, ਤੈਨੂੰ ਨਹੀਂ ਪਤਾ, ਭਰਜਾਈਆਂ ਤਾਂ ਮੇਰੀਆਂ ਐ, ਆਪਦੇ ਦਾ ਆਪ ਨੂੰ ਪਤਾ ਹੁੰਦਾ ਵੀ ਕਿਹੋ ਜਿਹੇ ਸੁਭਾਅ ਨੇਗੇ, ਸੁਭਾਅ ਕਿਸੇ ਕੰਮ ਦੇ ਨਹੀਂ ਹੈਗੇ ਉਹਨਾਂ ਦੇ।
ਉਹ ਆਪਣੀ ਬੇਬੇ ਦੇਵਤਿਆਂ ਵਰਗੇ, ਦੇਵਤਿਆਂ ਵਰਗੇ ਹਨਾ, ਉਹ ਦੇਵਤਿਆਂ ਵਰਗੀ ਬੁੜੀ ਨੂੰ ਵੀ ਰੋਟੀ ਨਹੀਂ ਦੇ ਸਕਦੀਆਂ।
ਤੇ ਹੋਰ ਹੁਣ ਜੇ ਕਿਤੇ ਦੇਖ ਲੈ, ਜੇ ਕਿਤੇ ਉਹੀ ਗੱਲ ਮੰਜੇ ਤੇ ਬੈਠੀ ਨੂੰ ਐ ਥਾਲ 'ਚ ਧਰ ਕੇ ਰੋਟੀਆਂ ਫੜਾਉਣ, ਲੈ ਬੇਬੇ ਰੋਟੀ, ਕੀ ਗੱਲ ਸੀ? ਮੇਰੀ ਮਾਂ ਤਾਂ ਕਿਤੇ ਜਿੱਦੇ ਕਿਤੇ ਲੋੜ ਹੁੰਦੀ, ਲੋੜ ਪਈ ਤਾਂ ਤਾਂ ਮੇਰੀ ਮਾਂ ਦੇ ਹੀ ਦਿੰਦੀ ਥੋੜੇ ਘਣੇ, ਪਰ ਉਹ ਤਾਂ ਇਹ ਕਹਿੰਦੀਆਂ ਸੀ ਪੰਜਾਹ ਪੰਜਾਹ ਹਜ਼ਾਰ ਕਹਿੰਦੀਆਂ ਸਾਡੇ ਨਾਂ ਕਰਾ ਦੇ, ਫਿਰ ਤੈਨੂੰ ਰੋਟੀ ਵਧੀਆ ਦੇਵਾਂਗੇ।
ਉਹ ਤੇਰੀਆਂ ਆਹੋ ਆਹੋ ਤੇਰੇ ਭਰਜਾਈਆਂ ਦਾ ਵੀ ਮੈਨੂੰ ਪਤਾ ਲੱਗ ਗਿਆ, ਉਹ ਜਮਾ ਗਏ ਘਰ ਦੀਆਂ ਭੁੱਖੀਆਂ ਭੁੱਖ ਦਿਖਾਉਂਦੀਆਂ ਨੇ।
ਆਹੋ। ਹੂੰ, ਭੁੱਖ ਦਿਖਾਉਂਦੀਆਂ ਐ।
ਹਾਂ ਜੇ ਮਾਂ ਪਿਓ ਕੋਈ ਲੱਖ ਰੁਪਈਆ ਲੈ, ਲੱਖ ਰੁਪਈਆ ਕੀ ਗੱਲ ਹੈ, ਕਿੰਨੇ ਕੁ ਰੁਪਈਏ ਨੇ, ਐਨੇ ਕੁ ਤਾਂ ਬੰਦੇ ਨੂੰ ਚਾਹੀਦੇ ਵੀ ਹੈ।
ਕਿੰਨੇ ਕੁ ਇੰਨੇ ਕੁ ਤਾਂ ਚਾਹੀਦੇ ਆ, ਇੰਨੇ ਨਾਲ ਤਾਂ ਫਿਰ ਰੋਟੀ ਵੀ ਮਿਲਦੀ ਹੈ ਬੰਦੇ ਨੂੰ, ਤੇ ਰੋਟੀ ਦੇਖ ਲਾ ਉਹਨਾਂ ਨੇ ਦਿੱਤੀ ਨੀ, ਉਹਨਾਂ ਨੇ ਘਰੋਂ ਹੀ ਕੱਢਤੀ ਸਮਗਾ।
ਉਹ ਚੱਲ ਮੇਰੀ ਗੱਲ ਸੁਣ ਲੈ, ਉਹਨਾਂ ਨੇ ਤਾਂ ਘਰੋਂ ਕੱਢਤੀ, ਉਹ ਤਾਂ ਲੋਕ ਵੀ ਥੂ ਥੂ ਕਰਨਗੇ ਉਹਨਾਂ ਤੇ ਸਾਰੇ, ਉਹ ਤਾਂ ਜਿਹੇ ਜਿਹੇ ਹਨ ਨਿਕੰਮੇ ਹਨ।
ਹੂੰ।
ਓਏ ਆਪਾਂ ਤਾਂ ਆਪਦੀ ਮਾਂ ਨੂੰ ਰੋਟੀ ਦੇਵਾਂਗੀ।
ਤੂੰ ਇੰਨਾ ਸੋਚਦਾ ਬੇਬੇ ਬਾਰੇ?
ਉਹ ਲੈ ਜੇ ਮੈਂ ਨਹੀਂ ਸੋਚੂਗਾ ਹੋਰ ਕੌਣ ਸੋਚੂਗਾ? ਕਮਲੀਆਂ ਗੱਲਾਂ ਕਰਦੇ ਤੂੰ ਤਾਂ।
ਜੇ ਤੂੰ ਦੇਖ ਹੈ ਰਹੇ ਨਾ ਸਾਡੇ ਨਾਲ ਮਾਵਾਂ ਧੀਆਂ, ਅਸੀਂ ਜਮਾ ਮਾਵਾਂ ਧੀਆਂ ਉਹੀ ਗੱਲ ਜਮਾ ਸਾਹ ਨਹੀਂ ਕੱਢਦੀਆਂ, ਜਮੀ ਨਹੀਂ ਬੋਲਦੀਆਂ, ਨਾਲੇ ਮਾਵਾਂ ਧੀਆਂ ਕਿਤੇ ਲੜਦੀਆਂ ਦੇਖੀਆਂ ਕਮਲਿਆ? ਇਹ ਤਾਂ ਨੂੰਹਾਂ ਹੀ ਲੜਦੀਆਂ ਹੁੰਦੀਆਂ ਸੱਸਾਂ ਨਾਲ, ਨੂੰਹਾਂ ਹੁੰਦੀਆਂ ਨਹੀਂ ਕਿਸੇ ਕੰਮ ਦੀਆਂ, ਮਾਂ ਨਹੀਂ ਸਮਝਦੀਆਂ, ਜੇ ਮਾਂ ਸਮਝਣ ਤਾਂ ਲੜੀ ਨਾ, ਲੜਨੀ ਨਾ।
ਉਹ ਨਹੀਂ, ਜਿਹੜੀਆਂ ਚੰਗੀਆਂ ਜਿਹੜੀਆਂ ਚੰਗੀਆਂ ਨੂੰਹਾਂ ਜਿਹੜੀਆਂ ਚੰਗੀਆਂ ਨੂੰਹਾਂ ਹੁੰਦੀਆਂ ਨੇ, ਖਰਖਾਨੇ ਦੀਆਂ ਹੁੰਦੀਆਂ ਨੇ, ਸੰਸਕਾਰੀ ਪਰਿਵਾਰਾਂ ਚੋਂ ਆਈਆਂ ਹੁੰਦੀਆਂ, ਉਹ ਕਾਹਨੂੰ ਲੜਦੀਆਂ?
ਹੂੰ।
ਇਹ ਤਾਂ ਹਾਣੀ ਨਿਕੰਮੀਆਂ ਤੇਰੀਆਂ ਭਰਜਾਈਆਂ ਤਾਂ। ਉਹ ਚੱਲ ਛੱਡ ਪਰੇ ਗੱਲਾਂ, ਆ ਨਾ ਇਹਦਾ ਜਿਹੜਾ ਆਪਣਾ ਗਲੀ ਦਾ ਕੰਮ ਚੱਲੀ ਜਾਂਦਾ।
ਨਾ ਜਿਹੜੀ ਗੱਲ ਜੀ ਕਰਦਾ ਹੈ, ਮੈਨੂੰ ਥੋੜਾ ਥੋੜਾ ਐ ਲੱਗਦਾ ਵੀ ਕਿਤੇ ਤੂੰ ਮੈਨੂੰ ਤਾਂ ਨਹੀਂ ਜਾਣ ਜਾਣ ਕੇ ਕਹਿੰਦਾ, ਮੇਰੇ ਵਿੱਚ ਦੀ ਗੱਲਾਂ ਕੱਢਦਾ ਹੈ ਕਹਿ ਕਹਿ ਕੇ ਵੀ ਨਿਕੰਮੀਆਂ ਹੁੰਦੀਆਂ, ਉਹ ਤਾਂ ਜੀ ਸੱਸ ਸਹੁਰੇ ਨਾਲ ਕੱਟਦੀਆਂ ਨਹੀਂ ਹੁੰਦੀਆਂ, ਮੇਰੀ ਸੱਸ ਆਪ ਗਈ ਉਧਰ, ਮੈਂ ਨਹੀਂ ਭੇਜੀ।
ਉਹ ਲੈ ਲੈ ਲੈ, ਤੂੰ ਤਾਂ ਕਮਲੀਆਂ ਗੱਲਾਂ ਕਰੀ ਜਾਂਦੀ ਐ, ਐਵੇਂ ਤੂੰ ਤਾਂ ਆਪਦੇ ਮਨ ਤੇ ਗੱਲ ਲਾਈ ਜਾਨੀ ਐ।
ਹਾਂ, ਫਿਰ ਕਮਲ ਨਾਲ ਗੱਲ ਤਾਂ ਮੇਰੇ ਤੇ ਲੱਗਦੀ ਹੈ ਨਾ ਕਿ ਜਦੋਂ ਤੂੰ ਕਹੀ ਜਾਂਦੇ।
ਨਹੀਂ ਕਹਿੰਦਾ ਮੈਂ ਤੈਨੂੰ ਕਦੇ ਪਹਿਲਾਂ ਕਿਹਾ, ਮੈਂ ਹੁਣ ਕਿ ਮੈਂ ਕਹੂੰਗਾ? ਉਹ ਆਪਣਾ ਗਲੀ 'ਚ ਕੰਮ ਚੱਲਦਾ ਹੈਗਾ, ਚਾਰ ਬੰਦੇ ਦੀ ਇਹਨਾਂ ਦੀ ਚਾਹ ਨਾਲੇ ਮੇਰੇ ਵਾਸਤੇ, ਤੂੰ ਮੈਨੂੰ ਚਾਹ ਨਾ ਡੋਲੂ 'ਚ ਪਾ ਕੇ ਫੜਾ ਦੇ, ਉੱਥੇ ਪੀ ਲੂੰ ਮੈਂ।
ਅੱਛਾ, ਉਹਨਾਂ ਨੂੰ ਭਾਈਆਂ ਨੂੰ ਪਿਆ ਕੇ ਆਉਣੀ?
ਲੈ ਹੋਰ ਹੁਣ ਆਪਣੇ ਗਲੀ ਦਾ ਕੰਮ ਚੱਲੀ ਜਾਂਦਾ ਹੈ, ਓਏ ਵਧੀਆ ਬਣਾ ਦੇਣਗੇ ਉਨੀ ਗਲੀ, ਉਹ ਜਿਹਾ ਕੰਮ ਤਾਂ ਆਪਣਾ ਕਰ ਹੀ ਦੇਣਗੇ।
ਚੱਲ ਪਿਆ ਦੇ ਭਾਈਆਂ ਦਾ ਕਰਮ ਹੁੰਦਾ ਉਹ ਤਾਂ ਵਿਚਾਰਿਆਂ ਨੂੰ, ਜੇ ਚਾਹ ਦਾ ਗਲਾਸ ਪਿਆਏਗਾ ਕੀ ਗੱਲ ਹੈ। ਹਾਂ, ਵਧੀਆ ਬਣਾ ਦੇਣ। ਚੱਲ ਠੀਕ ਹੈ, ਫਿਰ ਮੈਂ ਲਿਆ ਕੇ ਦਿੰਦੀ ਹਾਂ ਚਾਹ। ਮੈਂ ਤੈਨੂੰ ਦੱਸਾਂ, ਤੂੰ ਨਾ ਗੱਲ ਕਰਦੀ ਉਹਨਾਂ ਕੋਲੇ ਵੀ ਮੈਨੂੰ ਪਤਾ ਲੱਖ ਰੁਪਈਏ ਦਾ ਬੇਬੇ ਕੋਲੇ ਲੱਖ ਰੁਪਈਏ, ਇਹ ਗੱਲ ਦਾ ਪਰਦਾ ਰੱਖਣਾ ਤਾਂ ਮੈਥੋਂ।
ਚੱਲ ਲਿਆ। ਉਹ ਨਹੀਂ ਨਹੀਂ, ਉਹ ਕੀ ਗੱਲ ਐ, ਇਹ ਜਿਹੇ ਲੱਖਾਂ ਲੋਕਾਂ ਦੀ ਮਹਿੰਗਾਈ ਮਹਿੰਗਾਈ ਦੇ ਵਿੱਚ ਲੱਖ ਰੁਪਇਆ ਕੀ ਮੈਂ ਨਾ ਰੱਖਦਾ ਹੈ?
ਹਾਂ, ਮੇਰੇ ਭਰਾ ਨੂੰ ਨੀ ਪਤਾ ਲੱਗਣਾ ਚਾਹੀਦਾ। ਆਹੋ, ਚੰਗਾ।
ਜਾਂ ਤੂੰ ਚਾਹ ਕਰਕੇ ਲਿਆ। ਹਾਂ ਉਹ ਲੈ ਆਹ ਗੱਲ ਵਧੀਆ ਨਿਕਲੀ, ਕਹਿੰਦੀ ਮੇਰੀ ਮਾਂ ਦੇ ਖਾਤੇ 'ਚ ਲੱਖ ਰੁਪਈਆ ਪਿਆ। ਉਹ ਲੈ ਫੇਰ ਤਾਂ ਬੁੜੀ ਨੂੰ ਰੋਟੀ ਕਿਉਂ ਨਹੀਂ ਦੇਵਾਂਗੇ, ਫੇਰ ਤਾਂ ਰੋਟੀ ਖੁਸ਼ ਹੋ ਕੇ ਦੇਵਾਂਗੇ। ਉਹ ਲੈ ਇੱਥੇ ਵੀ ਤਾਂ ਬੈਠੀ ਆ, ਚਾਰ ਮਿੱਠੀਆਂ ਬੇਬੇ ਨਾਲ ਹੀ ਮਾਰ ਲੈਂਦੇ ਆ ਗੱਲਾਂ। ਹੁਣ ਤਾਂ ਬੇਬੇ ਦੇ ਅਕਾਊਂਟ 'ਚ ਲੱਖ ਰੁਪਈਆ ਦੱਸਦੇ ਨੇ। ਤਕੜੀ ਐ ਬੇਬੇ?
ਹਾਂ ਹਾਂ ਪੁੱਤ ਵਧੀਆ, ਤੂੰ ਦੱਸ ਠੀਕ ਹੈ?
ਹਾਂ ਬੇਬੇ ਮੈਂ ਤਾਂ ਠੀਕ ਆ। ਉਹ ਤੂੰ ਮੈਨੂੰ ਐਂ ਕਹਿੰਦੀ ਸੀ ਹਰਪ੍ਰੀਤ ਕਿ ਉੱਥੇ ਬੇਬੇ ਬੈਠੀ ਸੀਗੀ, ਮੈਂ ਕਿ ਕਹਿੰਦਾ ਆਪਣਾ ਗਲੀ 'ਚ ਕੰਮ ਜਿਹਾ ਚੱਲਦਾ ਹੈ, ਤੈਨੂੰ ਇੱਥੇ ਬਹਾਤਾ, ਉਹ ਤੂੰ ਉੱਥੇ ਬੈਠੀ ਰਹਿੰਦੀ, ਕੀ ਗੱਲ ਸੀਗੀ?
ਹਾਂ, ਉੱਥੋਂ ਪੁੱਤ ਮੈਨੂੰ ਹਰਪ੍ਰੀਤ ਨੇ ਠਾਤਾ, ਕਹਿੰਦੀ ਬੇਬੇ ਇੱਥੇ ਬੈਠੀ ਭੈੜੀ ਜੀ ਲੱਗਦੀ ਆ, ਕੋਈ ਨਾ ਕੋਈ ਆ ਜਾਂਦਾ, ਆਪਾਂ ਮਾਵਾਂ ਧੀਆਂ ਗੱਲਾਂ ਕਰੀ ਜਾਂਦੀਆਂ, ਅਗਲਾ ਸੁਣ ਲੈਂਦਾ।
ਬੇਬੇ ਭੈੜੀ ਕੋ ਲੱਗਦੀ ਐ, ਸਾਡੀ ਤੂੰ ਮਾਂ ਐ, ਤੂੰ ਕੀ ਬਗਾਨੀ ਐ ਕੋਈ?
ਨਹੀਂ ਨਹੀਂ ਪੁੱਤ ਐ ਨਹੀਂ ਵੀ ਕਈ ਵਾਰੀ ਵੀ ਉਹ ਹਰਪ੍ਰੀਤ ਐਂ ਕਹਿੰਦੀ ਸੀ ਵੀ ਤੂੰ ਆਦੇ ਨੂੰਹਾਂ ਪੁੱਤਾਂ ਦੀਆਂ ਗੱਲਾਂ ਛੇੜ ਲੈਂਦੀ, ਅਗਲਾ ਕਹਿੰਦਾ ਬੁੜੀ ਆਦੇ ਨੂੰਹਾਂ ਪੁੱਤਾਂ ਦੀਆਂ ਚੁਗਲੀਆਂ ਕਰੀ ਜਾਂਦੀ, ਮਾਂ ਆਪਾਂ ਅੰਦਰ ਵਗ ਚੱਲਦੀਆਂ ਮਾਵਾਂ ਧੀਆਂ ਗੱਲਾਂ ਕਰ ਲਾਂਗੇ।
ਉਹ ਬੇਬੇ ਉਹ ਤਾਂ ਗੱਲ ਤੇ ਉਹਦੀ ਠੀਕ ਐ, ਚੱਲ ਵਿਚਾਰ ਜਾ ਕਰਦੀ ਆ ਉਹ, ਪਰ ਨੂੰਹਾਂ ਤੋਂ ਮੇਰੇ ਵੀ ਗੱਲ ਯਾਦ ਆ ਗਈ।
ਹਾਂ ਹੂੰ
ਉਹ ਤੇਰੀਆਂ ਨੂੰਹਾਂ ਇੰਨੀਆਂ ਭੈੜੀਆਂ ਕਿਉਂ ਨੇ?
ਬਸ ਪੁੱਤ ਟਾਈਮ ਹੀ ਇਹੋ ਜਿਹਾ ਆ ਗਿਆ ਅੱਜ ਕੱਲ, ਕੌਣ ਕਹਿੰਦੇ ਕੱਟਦਾ ਕਿਸੇ ਨਾਲ, ਆਪਦੀਆਂ ਮਾਵਾਂ ਵਾਂਗੂ ਕਹਿੰਦੇ ਜੇ ਮੇਰੇ ਨਾਲ ਕੱਟਦੀਆਂ ਸੱਸ ਨਾਲ ਫੇਰ ਹੀ ਸੀ, ਆਪਦੀਆਂ ਮਾਵਾਂ ਪਿਆਰੀਆਂ ਹੋ ਜਾਂਦੀਆਂ, ਸੱਸਾਂ ਭੈੜੀਆਂ ਹੋ ਜਾਂਦੀਆਂ।
ਹਾਂ ਬਾਈ ਨੇ ਮੇਰੇ ਨਾਲ ਗੱਲਾਂ ਦੋ ਵਾਰੀ ਕਰੀਆਂ ਫੋਨ ਤੇ।
ਹਾਂ
ਤੇ ਬੇਬੇ ਹੁਣ ਮੈਂ ਤੈਨੂੰ ਕੀ ਦੱਸਾਂ ਹਨਾ, ਮੂੰਹ ਤੇ ਦੱਸੇ ਦਾ ਗੁੱਸਾ ਜਿਹਾ ਵੀ ਹੋ ਜਾਣਾ। ਉਹ ਬਾਈ ਤਾਂ ਸਾਰੇ ਕਸੂਰ ਤੇਰੇ 'ਚ ਹੀ ਕੱਢਦਾ ਸੀਗਾ।
ਫਿਰ ਐਂ ਕੱਢਦੇ ਪੁੱਤ ਮੇਰੇ 'ਚ ਹੀ ਕੱਢਣੇ, ਹੁਣ ਉਹ ਆ ਗਈਆਂ, ਉਹ ਚੰਗੀਆਂ ਮੈਂ ਮਾੜੀਆਂ, ਮੇਰੇ 'ਚ ਹੀ ਨਿਕਲਣਗੇ ਕਸੂਰ ਤਾਂ।
ਹਾਂ ਬੇਬੇ ਮੇਰੀ ਗੱਲ ਸੁਣ ਲਗਾ, ਹੁਣ ਸਾਨੂੰ ਸਿੱਧੇ ਹੀ ਪਤਾ ਲੱਗੀ ਜਾਂਦਾ ਹੈ ਵੀ ਦੋ ਤੇਰੇ ਨੂੰਹਾਂ ਨੇ, ਦੋਨੇ ਤੈਨੂੰ ਰੋਟੀ ਨਹੀਂ ਦਿੰਦੀਆਂ।
ਹਾਂ
ਨਾਲੇ ਮੇਰੀ ਗੱਲ ਸੁਣ, ਤੂੰ ਉਹਨਾਂ ਦਾ ਕੁਛ ਧਰਾਉਣੀ ਹੈ, ਸਾਰਾ ਕੁਛ ਤੂੰ ਕਿਰਿਆ ਸਾਂਭਦੀ ਆ ਆਪਦੀ, ਉਹਨਾਂ ਦਾ ਮਾੜਾ ਮੋਟਾ ਕੰਮ ਵੀ ਧੰਦਾ ਵੀ ਕਰਦੀ ਹੋਏਗੀ।
ਕਰਦੀ ਸੀ ਪੁੱਤ ਕੰਮ ਧੰਦਾ ਸਭ ਕੁਝ ਕਰਦੀ ਸੀ, ਬਸ ਉਹ ਤਾਂ ਮਾੜਾ ਮੋਟਾ ਮੇਰੇ ਕੋਲ ਤੈਨੂੰ ਦੱਸਿਆ ਹੋਊ ਹਰਪ੍ਰੀਤ ਨੇ ਭੋਰਾ, ਉਹਦੀ ਗੋਜੀ ਸੀ ਮੇਰੇ ਕੋਲ ਰੱਖੀ ਹੋਈ, ਉਹ ਮੰਗਦੀਆਂ ਨਹੀਂ, ਉਸੇ ਪਿੱਛੇ ਲੜਾਈ ਹੈ।
ਉਹ ਬੇਬੇ ਗੋਜੀ ਨੂੰ ਮੇਰੀ ਗੱਲ ਸੁਣ, ਤੇਰੇ ਕੋਲ ਕਿੰਨੀ ਕੁ ਗੋਜੀ ਹੈ? ਇੱਕ ਲੱਖ ਰੁਪਇਆ ਤਾਂ ਹੈਗਾ ਸਾਰਾ।
ਪੁੱਤ ਮੇਰੇ ਬਾਅਦ ਤਾਂ ਉਹੀ ਲੱਖ ਰੁਪਏ ਵੱਡਾ, ਉਹਨਾਂ ਕੋਲ ਤਾਂ ਸਭ ਕੁਝ ਹੈਗਾ, ਤਨਖਾਹਾਂ ਆਉਂਦੀਆਂ, ਜ਼ਮੀਨ ਜਾਇਦਾਦਾਂ ਸਭ ਕੁਝ ਹੈ, ਮੇਰੇ ਕੋਲ ਤਾਂ ਉਹ ਲੱਖ ਰੁਪਏ ਮੈਨੂੰ ਤਾਂ ਉਹੀ ਵੱਡਾ ਹੋਇਆ ਪਿਆ ਹੈ।
ਉਹ ਬੇਬੇ ਮੇਰੀ ਗੱਲ ਸੁਣ ਲੈ, ਤੂੰ ਕਿਤੇ ਨਾ ਮਨ ਚ ਐ ਨਾ ਕਰੀ ਵੀ ਮੇਰੇ ਕੋਲ ਲੱਖ ਰੁਪਏ ਖਬਰ ਨਹੀਂ ਮੇਰਾ ਤਾਂ ਕਰਦੇ ਨੇ।
ਹੂੰ
ਉਹ ਜੇ ਨਾ ਤੇਰੇ ਗੋਡੇ ਗਾਡੇ ਦੁਖਦੇ ਨੇ, ਕੋਈ ਹੋਰ ਦਵਾਈ ਬੂਟੀ ਦੀ ਲੋੜ ਹੈ, ਆਪਣਾ ਇੱਥੇ ਖਾਤਾ ਚੱਲਦਾ ਪਿੰਡ ਵਾਲੇ ਰਾਪਰਾ ਰਾਪਰਾ ਡਾਕਟਰ ਹੈ ਵਧੀਆ, ਤੇ ਉੱਥੋਂ ਤੈਨੂੰ ਦਵਾਈ ਦਵਾ ਦਿਆਂਗਾ ਤੂੰ।
ਅੱਛਾ ਨਾ ਕੋਈ ਨਾ ਪੁੱਤ, ਹਜੇ ਤਾਂ ਮੇਰਾ ਕੁਝ ਨਹੀਂ ਦੁਖਦਾ, ਐਵੇਂ ਮੈਂ ਤੈਨੂੰ ਕਹਾਂ, ਜਦੋਂ ਕੋਈ ਦੁਖਦਾ ਸੁਖਦਾ ਹੋਇਆ ਦਵਾਈ ਲੈ ਲਾਂਗੇ ਪੁੱਤ, ਮੈਂ ਖਾਤੇ 'ਚ ਪਏ ਕੀ ਕਰਨੇ, ਉਹ ਕਢਾ ਕੇ ਦੇ ਦਾਂਗੇ ਆਪਾਂ, ਮੈਂ ਤਾਂ ਇੱਥੋਂ ਪੈਸੇ ਕਿ ਲਵਾਉਂ, ਮੈਂ ਦੇ ਦੂੰ ਪੁੱਤ।
ਬੇਬੇ ਉਹ ਤਾਂ ਤੇਰੀ ਮਰਜ਼ੀ ਹੈ ਹਨਾ, ਪਰ ਤੂੰ ਐ ਨਾ ਕਦੇ ਮਨ ਚ ਕਰੀ ਵੀ ਮੇਰੇ ਪੈਸਿਆਂ ਦੇ ਕਰਕੇ ਉਹ ਕਰਦੇ ਆ। ਉਹ ਸਾਨੂੰ ਇਹੋ ਜਿਹੇ ਪੈਸਿਆਂ ਦੀ ਕੋਈ ਗੱਲ ਨਹੀਂ, ਆਪਦੇ ਕੋਲ ਹੀ ਰੱਖ ਤੂੰ, ਸਮਾਂ ਦੀ ਵੱਡੇ ਬੰਦੇ ਨੂੰ ਹੌਸਲਾ ਹੁੰਦਾ ਬੇਬੇ।
ਨਾ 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 ਕੋਈ ਨਾ ਪੁੱਤ, ਹੌਸਲਾ ਤਾਂ ਹੁੰਦਾ ਗਾ, ਕੋਈ ਗੱਲ ਨਹੀਂ, ਇੱਥੇ ਮੇਰੇ ਕੋਲੇ ਪਏ ਹੈਗੇ ਤਾਂ ਕੀ ਹੈ, ਜੇ ਮੈਂ ਦਵਾਈ ਬੂਟੀ ਲੈ ਲੂੰ ਤਾਂ ਕੀ, ਉੱਥੇ ਕਿਹੜਾ ਮੈਂ ਲੈਂਦੀ ਨਹੀਂ। ਕੋਈ ਨਾ ਜੇ ਤੈਨੂੰ ਲੋੜ ਹੋਈ ਥੋੜੇ ਬਹੁਤੇ ਦੀ ਲੈ ਲਈ ਪੁੱਤ ਤੂੰ।
ਬੇਬੇ ਉਹ ਤੇਰਾ ਇੰਨਾ ਚੰਗਾ ਸੁਭਾਅ ਹੈ, ਮੈਂ ਜਿੱਥੋਂ ਪੈਸੇ ਮੰਗੇ ਨੀ, ਤੂੰ ਮੈਨੂੰ ਦੇਣ ਨੂੰ ਤਿਆਰ ਹੈ ਪਹਿਲੀ, ਤੇ ਉਹ ਤੇਰੀਆਂ ਨੂੰਹਾਂ ਏਡੀਆਂ ਨਿਕੰਮੀਆਂ।
ਉਹਨਾਂ ਦੀ ਗੱਲ ਪੁੱਤ ਕੁਛ ਹੋਰ ਹੈ। ਆਦੇ ਹੁੰਦੇ ਧੀ ਦੇ ਕੇ ਪੁੱਤ ਬਣਾਉਂਦੇ ਹੈਗੇ। ਤੂੰ ਤਾਂ ਕਹਿੰਦੇ ਮੇਰੇ ਜਿਹੇ ਜਿਹੇ ਉਹ ਪੁੱਤ ਉਹੋ ਜਿਹੇ ਤੂੰ ਪੁੱਤ ਹੈਗਾ। ਜਿਵੇਂ ਤੂੰ ਮੇਰੇ ਕੋਲ ਬਹਿ ਕੇ ਗੱਲਾਂ ਕਰਦਾ, ਮੇਰੇ ਪੁੱਤ ਤਾਂ ਮੇਰੇ ਕੋਲ ਬਹਿ ਕੇ ਗੱਲਾਂ ਵੀ ਨਹੀਂ ਕਰਦੇ। ਮੇਰੇ ਦੁੱਖ ਸੁੱਖ ਕੋਈ ਸੁਣਨ, ਕੋਈ ਸੁਣਾਉਣ, ਕੋਈ ਕਹਿੰਦੇ ਮੈਂ ਦੱਸਾਂ ਉਹਨਾਂ ਨੂੰ ਗੱਲ। ਜਦੋਂ ਹੁਣ ਮੈਥੋਂ ਪੈਸੇ ਮੰਗਦੇ ਤਾਂ ਮੇਰੇ ਲਵੇ ਲੱਗ ਜਾਂਦੇ ਆ, ਉਹ ਮੈਨੂੰ ਸਿਆਣਦੇ ਨਹੀਂ।
ਬੇਬੇ ਮੇਰੀ ਗੱਲ ਸੁਣ ਲੈ, ਉਹ ਬਾਈ ਹੋਰਾਂ ਦਾ ਸੁਭਾਅ ਤਾਂ ਬਥੇਰਾ ਚੰਗਾ ਹੈ। ਉਹ ਗੱਲ ਕਰ, ਮੈਨੂੰ ਤਾਂ ਐਂ ਲੱਗਦਾ ਹੈ, ਤੇਰੀਆਂ ਨੂੰਹਾਂ ਆਖਣ ਨੂੰ ਜੀ ਤਾਂ ਕਰਦਾ ਨਹੀਂ, ਉਹ ਮੈਨੂੰ ਤਾਂ ਲੱਗਦਾ ਵੀ ਗਏ ਘਰ ਦੀਆਂ ਆ ਗਈਆਂ ਹੋਈਆਂ।
ਕਰਦਾ ਨਹੀਂ। ਵੇ ਭਾਈ ਕੀ ਕਹੀਏ, ਗਏ ਘਰ ਦੇ ਹੁਣ ਕਹਿਣ ਨੂੰ ਜੀ ਨਹੀਂ ਕਰਦਾ, ਦਿਨ ਕੱਟੀਆਂ ਨੇਗੀਆਂ ਫੇਰ ਨਹੀਂ ਸਰਦਾ। ਇੱਥੇ ਮੈਂ ਕਿੰਨਾ ਕੁ ਚਿਰ ਬੈਠੂ ਪੁੱਤ, ਐ ਨਹੀਂ ਪਤਾ ਆਖਰ ਵਿੱਚ ਮੈਨੂੰ ਉਹਨਾਂ ਕੋਲ ਜਾਣਾ ਪਏ ਜੇ।
ਲੈ ਬੇਬੇ ਮੇਰੀ ਗੱਲ ਸੁਣ ਲੈ, ਉਹ ਜਿੰਨਾ ਚਿਰ ਤੈਨੂੰ ਨਾ ਲੈਣ ਨਹੀਂ ਆਉਂਦੇ ਉਹਨਾਂ ਚਿਰ ਤੂੰ ਜਾਣਾ ਨਹੀਂਗਾ, ਸਾਡੇ ਕੋਲ ਹੀ ਰਹਿਣਾ ਹੈਗਾ, ਤੈਨੂੰ ਕੋਈ ਜਾਣ ਦੀ ਲੋੜ ਨਹੀਂ। ਇਹ ਤੂੰ ਅੱਜ ਦਾ ਬੇਬੇ ਗੱਲ ਕਰਤੀ, ਮੁੜ ਕੇ ਗੱਲ ਕਰਨੀ ਨਹੀਂ ਹੈਗੀ ਤੂੰ ਇਹ।
ਠੀਕ ਹੈ ਪੁੱਤ, ਠੀਕ ਹੈ, ਗੱਲ ਸਹੀ ਹੈ। ਜੇ ਮੈਨੂੰ ਲੈ ਕੇ ਜਾਣਗੇ ਫੇਰ ਹੀ ਮੇਰੀ ਕਦਰ ਪਊ ਵੀ ਹਾਂ ਅਸੀਂ ਲੈ ਕੇ ਆਏ। ਜੇ ਮੈਂ ਆਪਦੇ ਆਪ ਬਾਗੀ ਆਖਣਗੇ ਹੁਣ ਤਾਂ ਧੀ ਕੋਲ ਗਈ ਸੀ ਭੱਜੀ, ਧੀ ਜਮਾਈ ਨੇ ਤੈਨੂੰ ਰੱਖ ਲਿਆ, ਘਰੋਂ ਕੱਢਤਾ, ਆ ਆ ਗਈ ਭੌਂਕਦੀ
ਹਾਂ ਬੇਬੇ ਦੇਖ ਲੈ, ਆਖਣੇ ਆਪ ਹੀ ਬਾਗੀ ਆਪ ਹੀ ਆ ਗਈ, ਉਹਨਾਂ ਨੂੰ ਕੀ ਹੈ?
ਆਪ ਹੀ ਆ ਗਈ। ਗੱਲ ਗੱਲ ਸਹੀ ਹੈ ਪੁੱਤ, ਮੇਰੀ ਕਦਰ ਘੱਟ ਜੂਗੀ ਫਿਰ।
ਹਾਂ, ਉਹਨਾਂ ਨੂੰ ਉਹਨਾਂ ਨੂੰ ਮਾੜਾ ਜਿਹਾ ਸੇਕ ਲੱਗਣਾ ਚਾਹੀਦਾ ਹੈ।
ਹਾਂ
ਕੋਈ ਕੰਮ ਧੰਦਾ ਵੀ ਕੋਈ ਕਰਦੇ ਹੋਏ, ਕੋਈ ਦਾਲ ਸਬਜ਼ੀ ਸੌ ਕਰਦੀ ਹੈ, ਉਹਨਾਂ ਜਦੋਂ ਔਖੀਆਂ ਹੋਈਆਂ ਉਹ ਤਾਂ ਆਪੇ ਰਿੰਗਦੀਆਂ ਆਉਣਗੀਆਂ।
ਰਿੰਗਦੇ ਹੋਣਗੀਆਂ ਔਖੇ ਪੁੱਤ, ਸਰੀਕੇ 'ਚ ਦੋਨੇ ਕਹਿੰਦੇ ਭਾਂਡੇ ਚਾਹ ਗਿਆਰਾਂ ਵਜੇ ਆਏ ਤੇ ਛੋਟੀ ਕਰਦੀ ਉਹ ਛੱਡ ਦਿੰਦੀ, ਢਾਈ ਵਜੇ ਤੇ ਵੱਡੀ ਕਰਦੀ ਭਾਂਡੇ ਉਹ ਛੱਡ ਦਿੰਦੀ, ਦਾਲ ਪਾਣੀ ਚੀਰਦੀ, ਹਜੇ ਲੀੜੇ ਜਿਹੜੇ ਹੁੰਦੇ ਧੋ ਕੇ ਮੈਂ ਧਰ ਦਿੰਦੇ, ਮੈਨੂੰ ਕਹਿੰਦੇ ਨਿਚੋੜ ਕੇ ਦੇ, ਸਾਤਾਂ ਨੂੰ ਉੱਚੜਦੇ ਨੀ।
ਬੇਬੇ ਇਹਦਾ ਮਤਲਬ ਤੂੰ ਇਹਦੇ ਨੌਕਰ ਨਹੀਂ ਲੱਗੀ ਸੀ?
ਲੱਗੀ ਹੋਈ ਸੀ ਪੁੱਤ ਫਿਰ ਜਦੋਂ ਕਹਿੰਦੇ ਹੁਣ ਸਰਦਾ ਨਹੀਂ ਸੀ ਮੈਨੂੰ, ਐ ਸੀ ਮੈਂ ਦੋ ਰੋਟੀਆਂ ਖਾਣੀਆਂ, ਜਿਵੇਂ ਕਹਿੰਦਾ ਚੱਲ ਠੀਕ ਹੈ। ਹੁਣ ਤਾਂ ਜਦੋਂ ਮੇਰੇ ਸਿਰ ਉੱਤੋਂ ਦੀ ਪਾਣੀ ਲੰਘ ਗਿਆ ਮੈਂ ਤਾਂ ਅੱਕ ਕੇ ਤੁਹਾਡੇ ਕੋਲ ਆਈਆਂ ਪੁੱਤ, ਨਹੀਂ ਆਉਂਦੀ ਨਹੀਂ ਸੀ।
ਬੇਬੇ ਮੇਰੀ ਗੱਲ ਸੁਣ ਲੈ, ਉੱਥੇ ਤੂੰ ਆਪਦੇ ਘਰੇ ਲੱਖ ਕੰਮ ਕਰਦੀ ਸੀਗੀ, ਆਪਦੀ ਧੀ ਦੇ ਘਰ ਨਾ ਇੱਥੇ ਸਾਡੇ ਕੋਲ ਕੋਈ ਕੰਮ ਨਹੀਂ ਕਰਨਾਗਾ, ਮੌਜਾਂ ਕਰ ਮੌਜਾਂ।
ਨਾ ਪੁੱਤ ਮੈਨੂੰ ਤਾਂ ਕਿਹਾ ਹੀ ਨਹੀਂ ਕੰਮ ਨੇ, ਮੈਨੂੰ ਤਾਂ ਮੇਰੀ ਧੀ ਜਮਾ ਨਹੀਂ ਕਹਿੰਦੀ ਕੰਮ ਨੂੰ।
ਹਾਂ
ਮੈਨੂੰ ਤਾਂ ਕਹਿੰਦੀ ਮਾਂ ਬੈਠੀ ਐ ਤੂੰ, ਕਹਿੰਦੀ ਚਾਹ ਪੀਣੀ ਜਾਂ ਰੋਟੀ ਖਾਣੀ ਐ, ਆਦੇ ਪਾਣੀ ਪਾਤਾ, ਮੈਂ ਨਹਾ ਕੇ ਆਰਾਮ ਨਾਲ ਬਹਿ ਗਈ। ਉਹਨਾਂ ਤਾਂ ਕਦੇ ਮੈਨੂੰ ਚੰਦਰੀਆਂ ਨੇ ਪਾਣੀ ਵੀ ਨਹੀਂ ਪਾਇਆ।
ਬੇਬੇ ਤੂੰ ਪਾਣੀ ਦੀਆਂ ਕੀ ਗੱਲਾਂ ਕਰਦੀ ਐ, ਅਸੀਂ ਤੇਰੀ ਇੰਨੀ ਸੇਵਾ ਕਰਾਂਗੇ, ਜੇ ਤੈਨੂੰ ਕੰਮ ਨੂੰ ਕੋਈ ਕਿਹਾ ਵੀ ਤੇਰੀ ਧੀ ਨੇ ਨਾ, ਤੂੰ ਮੈਨੂੰ ਦੱਸੀ।
ਨਾ ਕੋਈ ਨਾ ਪੁੱਤ, ਕੋਈ ਨਾ,
ਹਾਂ ਕੋਈ ਕੰਮ ਨਹੀਂ ਕਰਨਾ। ਚੰਗਾ ਬੇਬੇ, ਮੈਂ ਤਾਂ ਨਾ ਆਪਣਾ ਗਲੀ 'ਚ ਕੰਮ ਚੱਲਦਾ ਹੈਗਾ, ਉਹਨਾਂ ਵਾਸਤੇ ਹਰਪ੍ਰੀਤ ਤੈਨੂੰ ਚਾਹ ਕਿਹਾ ਸੀਗਾ ਤੇ ਉਹਨਾਂ ਦੀ ਚਾਰ ਕੁ ਬੰਦੇ ਦੀ ਚਾਹ ਲੈ ਕੇ ਜਾਣਾ।
ਲੈ ਜਾ ਲੈ ਜਾ ਪੁੱਤ, ਬਣਾਈ ਜਾਂਦੀ ਹੈਗੀ ਚਾਹ ਹਰਪ੍ਰੀਤ ਮੈਨੂੰ ਲੱਗਦਾ। ਲੈ ਦੇਖ ਲੈ, ਸਾਡੀਆਂ ਐਡੀਆਂ ਨੇ ਕੋਲ ਨਾ ਘਰੇ ਮੈਨੂੰ ਨੀ ਚਾਹ ਕਰਕੇ ਦਿੰਦੀਆਂ, ਤੇ ਮੇਰੀ ਧੀ ਦਾ ਤੇ ਜਮਾਈ ਦਾ ਦੇਖ ਲੈ ਕਹਿੰਦੇ ਕਿੰਨਾ ਕਹਿੰਦੇ ਮੇਲ ਮਿਲਾਪ ਇੱਥੇ ਪਿੰਡ 'ਚ ਕੰਮ ਚੱਲੀ ਜਾਂਦਾ ਵੀਹ 'ਚ, ਉਹਨਾਂ ਨੂੰ ਵੀ ਚਾਰ ਪੰਜ ਜਣਿਆਂ ਨੂੰ ਚਾਹ ਲੈ ਕੇ ਜਾਂਦਾ। ਤਾਂਹੀਓ ਕਹਿੰਦੇ ਹੁੰਦੇ ਸਲੱਗ ਘਰ ਦਾ ਧੀ ਪੁੱਤ ਤਾਂ ਰਲਦਾ ਹੀ ਨਹੀਂ ਹੁੰਦਾ। ਉਹੋ ਜਿਹੀ ਤਾਂ ਮੇਰੀ ਧੀ ਸੀ ਭੋਲੀ, ਉਹੋ ਜਿਹਾ ਮੇਰਾ ਜਮਾਈ ਭੋਲਾ ਹੈਗਾ, ਇੱਕੋ ਜਿਹੇ ਤਾਂ ਦੇਖ ਲੈ ਆਪ ਤਾਂ ਘਰੇ ਕਰਨੀ ਕਰਨੀ ਪੀਣੀ, ਇਹ ਤਾਂ ਲੋਕਾਂ ਨੂੰ ਵੀ ਰਜਾਈ ਜਾਂਦੇ ਚਾਹ ਪਾਣੀ ਨਾਲ।
ਲੈ ਹੁਣ ਬੇਬੇ ਨੇ ਹੀ ਗੱਲਾਂ ਕਰੀ ਜਾਂਦਾ ਨਹੀਂ, ਹੁਣ ਚਾਹ ਲੈ ਜਾ, ਕਦੋਂ ਦਾ ਚਾਹ ਨੂੰ ਕਿਹਾ, ਮੈਂ ਚਾਹ ਲੈ ਕੇ ਜਾਊਂਗਾ। ਲੈ ਜਾ, ਹੁਣ ਚਾਹ ਬਣੀ ਪਈ ਐ।
ਚਾਹ ਬਣ ਗਈ?
ਹਾਂ,
ਚੱਲ ਚਾਹ ਪੁਣ ਕੇ ਪਾ ਦੇ ਜੱਗ 'ਚ।
ਚਾਹ ਤਾਂ ਮੈਂ ਪਾ ਦਨੀ ਆ।
ਤੇ ਸਬਜ਼ੀ ਕਾਹਦੀ ਬਣਾਏਗੀ?
ਸਬਜ਼ੀ ਆ ਵੇਖ ਬਣੀ ਜਾਂਦੀ ਗਾਜਰਾਂ ਤੇ ਛੋਲੂਆ।
ਚੱਲ ਠੀਕ ਹੈ ਨਾ, ਬੇਬੇ ਨੂੰ ਪੁੱਛ ਕੇ ਬਣਾਇਆ ਕਰਾਂ ਹਨਾ ਦਾਲ ਪਾਣੀ ਜਿਹੜਾ ਕਹਿੰਦੇ।
ਨਾ ਬੇਬੇ ਨੀ ਚੀਰੀਆਂ ਗਾਜਰਾਂ।
ਹਾਂ ਜਿਹੜੀ ਚੀਜ਼ ਬੇਬੇ ਨੂੰ ਪਸੰਦ ਹੈ ਤੇ ਉਹੀ ਦਾਲ ਸਬਜ਼ੀ ਬਣਾਇਆ ਕਰ।
ਹਾਂ
ਨਾਲੇ ਮੈਂ ਤੈਨੂੰ ਹੋਰ ਗੱਲ ਦੱਸਦਾ, ਬੇਬੇ ਨੂੰ ਨਾ ਕਿਸੇ ਕੰਮ ਨੂੰ ਨਾ ਕਹੀ।
ਹਾਂ
ਬੇਬੇ ਦਾ ਤੇਰੀਆਂ ਭਰਜਾਈਆਂ ਨੇ ਇੰਨੀ ਦੁਖੀ ਕੀਤੀ ਹੋਈ ਐ, ਸਾਰੇ ਕੰਮ ਕਰਾਉਂਦੀਆਂ ਸੀ ਉਹਨਾਂ ਨੂੰ। ਦਾਲ ਪਾਣੀ ਦਾ ਚੱਲ ਕੋਈ ਗੱਲ ਨਹੀਂ, ਬਜ਼ੁਰਗ ਬੰਦੇ ਚੀਰ ਦਿੰਦੇ ਨੇ, ਉਹ ਤਾਂ ਭਾਂਡੇ ਮਜਵਾਉਂਦੀਆਂ ਸੀ ਭਾਂਡੇ ਤੇਰੀਆਂ ਭਰਜਾਈਆਂ ਐਡੀਆਂ ਨਕਮੀਆਂ ਨੇ।
ਤੂੰ ਮੇਰੀ ਮਾਂ ਬਾਰੇ ਇੰਨਾ ਸੋਚਦਾ, ਇੰਨਾ ਖਿਆਲ ਰੱਖਦਾ ਮੇਰੀ ਮਾਂ ਦਾ, ਮੇਰੇ ਨਾਲੋਂ ਵੀ ਜ਼ਿਆਦੇ।
ਲੈ ਮੇਰੀ ਗੱਲ ਸੁਣ, ਉਹ ਆਪਣੀ ਮਾਂ ਐ, ਉਹ ਤੂੰ ਬਗਾਨੀ ਸਮਝਦੀ ਐ? ਤੂੰ ਕਿਹੜੀਆਂ ਗੱਲਾਂ ਕਰੀ ਜਾਨੀ ਐ? ਉਹ ਤੇਰੀ ਮਾਂ ਤਾਂ ਮੇਰਾ ਦਿਖ ਰਿਹਾ ਇੰਨਾ ਕਰਦੀ ਐ, ਤੇ ਤੂੰ ਕੀ ਸੋਚੀ ਜਾਨੀ ਐ?
ਮੈਨੂੰ ਤਾਂ ਇਹ ਸੀ,
ਹੈ
ਨਹੀਂ ਮੈਨੂੰ ਤਾਂ ਇਹ ਸੀ ਵੀ ਤੂੰ ਐ ਆਖੇਂਗਾ ਅੱਜ ਵੀ ਬੇਬੇ ਕੱਲ ਦੀ ਆਈ ਹੈ, ਮੈਨੂੰ ਤਾਂ ਸੰਗ ਆਉਂਦੀ ਹੈ, ਬਾਹਰ ਦੇ ਬੰਦੇ ਫਿਰਦੇ ਆ, ਬੇਬੇ ਨੂੰ ਤੂੰ ਐ ਕਹਦੇ ਵਗ ਜਾ।
ਲੈ ਕਿਉਂ ਵਗ ਜਾ ਬੇਬੇ?
ਤੇਰਾ ਕੀ ਪਤਾ ਸੀ, ਹੁਣ ਤੂੰ ਤਾਂ ਇੰਨਾ ਚੰਗਾ ਹੋਇਆ ਫਿਰਦਾ, ਮੈਨੂੰ ਐ ਨਹੀਂ ਪਤਾ ਲੱਗਦਾ ਵੀ ਤੇਰਾ ਸੁਭਾਅ ਇੰਨਾ ਬਦਲ ਕਿਵੇਂ ਗਿਆ।
ਉਹ ਮੇਰੀ ਗੱਲ ਸੁਣ ਲੈ, ਉਮਰ ਨਾਲ ਨਾ ਬੰਦੇ ਸਾਰੇ ਹੀ ਬਦਲ ਜਾਂਦੇ ਹੁੰਦੇ ਨੇ।
ਹਾਂ
ਤੂੰ ਤਾਂ ਉਹਨੂੰ ਪੁਰਾਣੀਆਂ ਗੱਲਾਂ ਕਰੀਆਂ ਜਵਾਨੀ ਵੇਲੇ, ਉਹ ਜਿਹੜੀਆਂ ਮੇਰੇ ਜਵਾ- ਜਵਾਨੀ ਵੇਲੇ ਰਗੜਾਊ ਸੀ ਨਾ, ਉਹਦਾ ਜਵਾਨੀ 'ਚ ਹੀ ਰਹਿ ਗਿਆ।
ਹਾਂ
ਹੁਣ ਤਾਂ ਦੇਖ ਲੈ ਮੈਨੂੰ ਵੀ ਸਾਰੀਆਂ ਗੱਲਾਂ ਦਾ ਫਿਕਰ ਹੋਇਆ ਪਿਆ।
ਅੱਛਾ
ਉਹ ਮੈਂ ਤਾਂ ਇਸੇ ਗੱਲਾਂ ਨੂੰ ਦੇਖ ਕੇ ਝੁਰੀ ਜਾਣਾ ਵੀ ਜਿਵੇਂ ਆਪਣੀ ਮਾਂ ਨਾ ਹੋਈ ਜਾਂਦੀ ਐ, ਕਿਤੇ ਜਵਾਕ ਆਪਣੇ ਨੇ ਕੱਲ ਨੂੰ ਇਹ ਗੱਲਾਂ ਕਰਨ ਲੱਗ ਜਾਣ।
ਠੀਕ ਹੈ। ਹਾਂ ਹਾਂ ਨਾ ਨਾ ਐ ਆਪਣੇ ਨਾਲ ਕਿਉਂ ਕਰਨਗੇ। ਆ ਫੜ ਕੱਪ ਤੇ ਉਹਨਾਂ ਨੂੰ ਚਾਹ ਪਿਆ ਭਾਈਆਂ ਨੂੰ, ਦੋ ਹੈ ਕਿ ਤਿੰਨ ਹੈ, ਤੇ ਆ ਲੈ ਜਾ ਲੈ, ਤੇ ਕੋਈ ਨੀ ਤੂੰ ਟੈਨਸ਼ਨ ਨਾ ਲੈ, ਮੇਰੀ ਮਾਂ ਹੈ, ਮੈਂ ਆਪਦੀ ਮਾਂ ਤੋਂ ਦੇਖ ਲੈ ਡੱਕਾ ਨਹੀਂ ਚਲਾਉਂਦੀ। ਮੈਂ ਆਪਦੀ ਮਾਂ ਨੂੰ ਚਾਰ ਦਿਨ ਉਹੀ ਗੱਲ ਸੁੱਖ ਦੇਣਾ ਹੈਗਾ ਜਿਹੜੇ ਦਿਨ ਰਹੂਗੀ ਆਪਣੇ ਕੋਲੇ। ਦੇਖ ਬੇਬੇ ਨੂੰ ਇਹ ਨਹੀਂ ਕਹਿਣਾ ਇੱਥੋਂ ਜਾਣ ਨੂੰ ਨਹੀਂ ਕਹਿਣਾ, ਬੇਬੇ ਮਹੀਨਾ ਰਹੇ, ਦੋ ਰਹੇ, ਭਾਵੇਂ ਚਾਰ ਰਹੇ।
ਨਾ ਤੂੰ ਆਪ ਹੀ ਤਾਂ ਐਂ ਕਹੀ ਨਹੀਂ ਕਿ ਜਿਹੜੇ ਦਿਨ ਰਹੂਗੀ, ਇਹਦਾ ਮਤਲਬ ਬੇਬੇ ਵਗ ਜੂ ਆਪਣੇ ਕੋਲ।
ਹਾਂ ਹਾਂ ਨਾ ਨਾ ਬੇਬੇ ਕਿਉਂ ਜਾਂਦੀ, ਬੇਬੇ ਨੂੰ ਮੈਂ ਕਹਿਤਾ ਵੀ ਜਾਣ ਦਾ ਨਾਂ ਨਹੀਂ ਲੈਣਾ, ਤੈਂ ਕਹਿਣਾ ਨਹੀਂ ਉਹਨਾਂ ਨੂੰ।
ਜਿੰਨ ਜਿੰਨਾ ਜਿੰਨਾ ਚਿਰ ਨਾ ਤੇਰਾ ਭਰਾ ਤੇ ਭਰਜਾਈ ਦੋਨੇ ਨਹੀਂ ਫੋਨ ਕਰਦੇ, ਬੇਬੇ ਨੂੰ ਆ ਕੇ ਲਿਜਾਂਦੀ ਨਹੀਂ, ਓਨਾ ਚਿਰ ਮੈਂ ਜਾਣ ਨਹੀਂ ਦਿੰਦਾ ਗਾ।
ਠੀਕ ਹੈ ਠੀਕ ਹੈ, ਚੰਗਾ ਜਾ ਚਾਹ ਫੜਾਇਆ ਫੜਾਇਆ।
ਹਾਂ ਕੋਈ ਗੱਲ ਨਹੀਂ, ਚਾਹ ਦਾ ਮੈਂ ਚੱਲ ਜਿਹੜੀ ਮੈਂ ਤੈਨੂੰ ਗੱਲ ਸਮਝਾਈ ਹੈ, ਕਿਸੇ ਕੰਮ ਨੂੰ ਨਹੀਂ ਕਹਿਣਾ ਬੇਬੇ ਨੂੰ।
ਹਾਂ ਉਹ ਨਹੀਂ ਕਹਿੰਦੀ ਮੈਂ, ਮਾਂ ਹੈ ਮੇਰੀ, ਮੈਂ ਕਿਉਂ ਕਹੂੰਗੀ।
ਹਾਂ ਮੈਨੂੰ ਪਤਾ ਤੇਰੀ ਮਾਂ ਹੈ, ਪਰ ਤੈਨੂੰ ਐ ਹੈਗਾ ਤੂੰ ਲਾਲਚ ਨਾ ਥੋੜੀ ਜਿਹੀ ਕੰਮ ਦੀ।
ਹਾਂ
ਤੈਨੂੰ ਨਾ ਬੇਬੇ ਦੇ ਕਹਿਣਾ, ਤੂੰ ਮੇਰੀ ਗੱਲ ਸੁਣ ਲੈ, ਆਪਣਾ ਪਹਿਲਾਂ ਤਾਂ ਹੀ ਫਰਕ ਪਿਆ ਸੀਗਾ, ਬੇਬੇ ਤੂੰ ਸਾਰੇ ਕੰਮ ਕਰਾਉਂਦੀ ਸੀਗੀ, ਉਹ ਫਿਰ ਨੂੰਹਾਂ ਧੀਆਂ ਵਾਲੀ ਉਹੀ ਗੱਲ ਹੋ ਜਾਂਦੀ ਹੈ।
ਨਹੀਂ ਲਾਲਚ ਕਰਦੀ। ਹਾਂ ਹਾਂ
ਹੁਣ ਮੈਂ ਬੇਬੇ ਕੋਲੇ ਗੱਲ ਕਹਿ ਨਹੀਂ ਸਕਦਾ ਸੀਗਾ ਵੀ ਮੇਰੇ ਨੂੰਹਾਂ ਕੰਮ ਕਰਾਉਂਦੀਆਂ। ਉਹ ਜੇ ਮੈਂ ਉਹਨੂੰ ਐਂ ਕਹਿੰਦਾ ਵੀ ਤੇਰੀ ਧੀ ਵੀ ਮੇਰੀ ਮਾਂ ਤੋਂ ਕੰਮ ਕਰਾਉਂਦੀ ਰਹੀ ਹੈ, ਫੇਰ ਗੱਲ ਦੂਰ ਜਾਂਦੀ ਸੀਗੀ।
ਨਾ ਤੂੰ ਤਾਂ ਵਾਰੀ ਵਾਰੀ ਹਰੇਕ ਗੱਲ ਆਪਦੀ ਮਾਂ ਦੀ ਛੇੜ ਕੇ ਖੜ ਜਾਣਾ। ਤੇਰੀ ਮਾਂ ਮੇਰੇ ਨਾਲ ਲੜਦੀ ਸੀ, ਮੈਂ ਤਾਂ ਤਾਂ ਲੜਦੀ ਸੀ। ਮੇਰੀ ਮਾਂ ਬੈਠੀ, ਮੈਂ ਤੈਨੂੰ ਦੱਸਾਂ, ਮੈਨੂੰ ਬੁਲਾਣਾ ਬਾਹਲਾ, ਜਾਂ ਤੂੰ ਲੈ ਜਾ ਚਾਹ ਲੈ ਕੇ ਤੁਰ ਜਾ।
ਉਹ ਮੈਂ ਤਾਂ ਤੇਰੀ ਮਾਂ ਦੀ ਉਹੀ ਕਰਦਾ, ਮਦਦ ਹੀ ਕਰਦਾ, ਉਹ ਤੋਂ ਕੰਮ ਨਾ ਕੋਈ ਕਰੇ, ਤੂੰ ਤਾਂ ਲਾਲਚਣ ਹੈ।
ਉਹ ਨਹੀਂ ਕਰਾਉਂਦੀ ਬਾਬਾ ਗੁਰੂ, ਨਹੀਂ ਕਰਾਉਂਦੀ, ਵਗ ਜਾ ਚਾਹ ਫੜਾਇਆ।
ਹਾਂ।
ਮੇਰੀ ਮਾਂ, ਮੈਂ ਕੰਮ ਕਿਉਂ ਕਰਾਉਂਗੀ? ਮੇਰੀ ਮਾਂ ਬਾਰੇ ਦੇਖ ਲੈ ਕਿੰਨਾ ਸੋਚਦਾ ਨੀ, ਮੇਰੀ ਮਾਂ ਦੀ ਕਿੰਨੀ ਫਿਕਰ ਕਰਦਾ। ਇੰਨੀ ਤਾਂ ਕਦੇ ਨੀ ਆਪਦੀ ਮਾਂ ਦੀ ਫਿਕਰ ਨਹੀਂ ਸੀ ਕਰੀ ਜਿੰਨੇ ਇਹ ਮੇਰੀ ਮਾਂ ਦੀ ਕਰਦਾ। ਕੀ ਪਤਾ ਇਹਦਾ ਮਨ ਹੀ ਬਦਲ ਗਿਆ ਹੋਵੇ, ਐ ਹੋ ਗਿਆ ਵੀ ਬੁੜੀ ਵਿਚਾਰੀ ਉੱਥੋਂ ਰੁਲਦੀ ਖੁਲਦੀ ਆਈ ਐ, ਪੁੱਤਾਂ ਨੇ ਰੋਟੀ ਨਹੀਂ ਦਿੱਤੀ, ਨੂੰਹਾਂ ਨੇ ਨਹੀਂ ਦਿੱਤੀ, ਇੱਥੇ ਆਪਣੇ ਬਾਹਰ ਆ ਕੇ ਡਿੱਗੀ ਐ ਤੇ ਇਹਦਾ ਉਹ ਕਰੀਏ। ਲੈ ਮੈਂ ਤਾਂ ਕਹਿੰਦੀ ਹਾਂ, ਹੇ ਪ੍ਰਮਾਤਮਾ, ਇਹ ਮਿਜਕਰੀ ਮੇਰੀ ਮਾਂ ਦਾ ਸਾਥ ਦਿੰਦਾ ਰਹੇ, ਮੇਰੀ ਮਾਂ ਵਧੀਆ ਹੋਈ ਗੱਲ ਰੋਟੀਆਂ ਹੱਸ ਕੇ ਖਾਂਦੀ ਰਹੇ ਉਰੇ, ਮੇਰੀ ਮਾਂ ਤਾਂ ਸਾਰੇ ਦੁੱਖ ਭੁੱਲ ਜੂਗੀ ਪਿਛਲੇ। ਮੈਂ ਆਪਦੀ ਮਾਂ ਤੋਂ ਕਿਉਂ ਕੰਮ ਕਰਾਉਂਗੀ ਕਮਲਿਆ? ਸੱਸ ਤੋਂ ਤਾਂ ਹੁਣ ਕਰਾਉਣੀ ਸੀ ਮਾੜਾ ਮੋਟਾ, ਫਿਰ ਦਾਲ ਸਬਜ਼ੀ ਨੂੰ ਕਹਿੰਦੀ, ਸੱਸ ਤਾਂ ਉਹ ਵੀ ਨਹੀਂ ਸੀ ਚੀਰਦੀ। ਮੇਰੀ ਮਾਂ ਨੇ ਜਰਕ ਦੇ ਨਹੀਂ ਚੀਰਤੀ, ਲਿਆਤੀ ਕਿ ਮੈਨੂੰ ਫੜਾ ਲਸਣ ਗੰਢਾ ਸਬਜ਼ੀ, ਅਸ ਦੇਹੀ ਮੈਂ ਧਰਤੀ, ਮੈਨੂੰ ਤਾਂ ਅੱਧੀ ਰਾਤ ਹੋ ਜਾਂਦੀ ਅੱਗੇ।
ਮਾਂ ਨੂੰ ਪੁੱਛਦੀ ਆ ਚਾਹ ਪੀਣੀ ਹੈ ਕਿ ਨਾ? ਚਾਹ ਲਿਆ ਦੇ ਮਾਂ।
ਨਾ ਪੁੱਤ, ਚਾਹ ਮੈਂ ਹਜੇ ਤਾਂ ਪੀਣੀ ਨੀ ਗੀ, ਫੇਰ ਪੀ ਲੂੰਗੀ ਠਹਿਰ ਕੇ, ਜੇ ਹਜੇ ਮੇਰਾ ਜੀ ਨੀ ਕਰਦਾ, ਹੁਣੇ ਤਾਂ ਪੀ ਕੇ ਹਟੇ ਆਪਾਂ।
ਕੀ ਗੱਲ? ਹਾਂ, ਪੀ ਕੇ ਤਾਂ ਆਪਾਂ ਹਟੇ ਸੀ। ਚਲੋ ਉਹ ਉੱਥੇ ਲੈ ਕੇ ਗਏ ਉਹਨਾਂ ਨੂੰ, ਮੈਂ ਆਖਿਆ ਚਲੋ ਕੰਮ ਵਾਲੇ ਲੱਗ ਰਹੇ ਨੇ ਬਾਹਰ ਗਲੀ ਜੀ ਬਣਾਈ ਜਾਂਦੇ ਆ। ਕਹਿੰਦੇ ਉਹਨਾਂ ਖਾਤਰ ਬਣਾ ਕੇ ਦੇ ਦੇ। ਉਹ ਤਾਂ ਮੈंने ਤਾਂ ਸਬਜ਼ੀ ਬਣਾਈ ਤੇ ਨਾ ਹੀ ਮੈਂ ਚਾਹ ਕਰਕੇ ਦਿੱਤੀ ਉਹਨਾਂ ਵਾਸਤੇ।
ਚੱਲ ਵਧੀਆ ਹੋ ਗਿਆ ਪੁੱਤ, ਫਿਰ ਚਾਹ ਤਾਂ ਬਣਾਉਣੀ ਸੀਗੀ, ਕਹਿੰਦੇ ਕੋਲੇ ਜਦੋਂ ਫਿਰਦਾ ਬੰਦਾ ਚਾਹ ਤਾਂ ਹੱਕ ਹੀ ਹੁੰਦਾ ਗਾ ਭਾਈ।
ਹਾਂ, ਹੋਰ।
ਨਾ ਇਹ ਦੇਖ ਲੈ, ਉਹ ਮੇਰੇ ਵਾਲੀਆਂ ਨੂੰਹਾਂ ਦੇਖ ਲੈ, ਸਾਡੇ ਵਾਲੀਆਂ, ਤੇ ਨਾ ਇਹ ਤੂੰ ਦੇਖ ਲੈ, ਕਿੱਥੇ ਤੂੰ ਚਾਹ ਕਰਕੇ ਬਾਹਰ ਲਿਆਂ ਨੂੰ ਵੀ ਦੇਈ ਜਾਂਦੀ ਐ ਵੀ ਬੀਹੀ ਬਣੀ ਜਾਂਦੀ ਐ, ਕਿੱਥੇ ਉਹ ਕਹਿੰਦੇ ਮੈਨੂੰ ਵੀ ਨੀ ਚਾਹ ਦੀ ਘੁੱਟ ਕਰਕੇ ਦਿੰਦੀਆਂ।
ਹੂੰ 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 ਮਾਂ ਉਹਨਾਂ ਦਾ ਸੁਭਾਅ ਹੀ ਇਹੋ ਜਿਹਾ ਚੰਦਰੀਆਂ ਦਾ।
ਨਾ ਨਾ ਭਾਈ, ਚਾਹ ਕਰਕੇ ਤੇ ਉਹ ਤਾਂ ਬਚਦੀਆਂ ਨੀ ਕੰਮ ਕਰਕੇ, ਬਸ ਕਹਿੰਦੇ ਆਣ ਸਰਦੇ ਨੂੰ ਰੋਟੀ ਟੁੱਕ ਕਰਦੀਆਂ ਨੇਗੀਆਂ ਵੀ ਐਡੀਆਂ ਕਿ ਬਿਨਾਂ ਸਰਦਾ ਨੀ, ਜਿਹੜੇ ਬਿਨਾਂ ਸਰਦਾ ਉੱਥੇ ਸਿੱਟ ਕੇ ਬਹਿ ਜਾਂਦੇ, ਲੀੜੇ ਵੀ ਉੱਥੇ, ਭਾਂਡੇ ਵੀ ਉੱਥੇ, ਜਿੱਥੇ ਪਏ ਉੱਥੇ ਹੀ ਪਏ।
ਹਾਂ ਨਾ ਮੈਨੂੰ ਗੱਲਾਂ ਸੁਣੀ ਜਾਂਦੀਆਂ ਸੀ ਸਾਰੀਆਂ ਹੀ, ਤੁਸੀਂ ਗੱਲ ਕਰਦੇ ਸੀ, ਮੈਂ ਅੰਦਰ ਹੀ ਸੀ, ਚਾਹ ਕਰੀ ਜਾਂਦੀ ਸੀ।
ਹਾਂ,
ਤੂੰ ਕਹਿੰਦੀ ਸੀ ਵੀ ਭਾਂਡੇ ਦੋਨੇ ਟਾਈਮਾਂ ਦੇ ਛੱਡ ਦਿੰਦੀਆਂ, ਭਾਂਡੇ ਤੂੰ ਮਾਂਜਦੀ ਸੀ?
ਦੋਨੇ ਟਾਈਮਾਂ ਦੇ ਛੱਡ ਦਿੰਦੇ, ਗਿਆਰਾਂ ਵਜੇ ਤੇ ਚਾਹ ਕਰਕੇ ਉਹ ਛੱਡ ਦਿੰਦੀ ਸੀ, ਮਾਂਜਦੀ ਸੀ, ਦੋ ਢਾਈ ਵਜੇ ਦੂਜੀ ਕਰਦੀ ਉਹ ਛੱਡ ਦਿੰਦੀ ਸੀ। ਨਾਲੇ ਲੀੜੇ ਧੋ ਕੇ ਨਾ ਟੱਬ 'ਚ ਰੱਖ ਦਿੰਦੀਆਂ, ਮੈਨੂੰ ਕਹਿੰਦੀ ਨਿਚੋੜ ਤੂੰ ਸਾਥੋਂ ਨੁੱਚੜਦੇ ਨੀ।
ਨਾ ਮਸ਼ੀਨ ਨੂੰ ਕੀ ਹੋ ਗਿਆ ਉਹਨਾਂ ਦੀ ਨੂੰ?
ਮਸ਼ੀਨ 'ਚ ਜਾਣ ਕੇ ਪਾਉਂਦੀਆਂ ਨਹੀਂ ਸੀ, ਕਹਿੰਦੀਆਂ ਮਸ਼ੀਨ ਤੇ ਲਾਈਟ ਮੱਚਦੀ ਹੈ।
ਦੇਖ ਲੈ ਲੈ, ਉਹੀ ਗੱਲ, ਉਹਨਾਂ ਨੂੰ ਤਾਂ ਫਰੀ ਦੀ ਕੰਮ ਵਾਲੀ ਤੇ ਹੀ ਸੀ।
ਹਾਂ, ਫੇਰ ਇਹਦੇ ਕੰਮ ਆਈ ਤੇ ਸੀ।
ਹਾਂ,
ਤੇ ਨਾਲੇ ਕਹਿੰਦੇ ਮੈਨੂੰ ਐ ਕਹਿੰਦੇ ਵੀ ਰੋਟੀਆਂ ਚੁੱਲ੍ਹੇ ਮੂਹਰੇ ਬਹਿ ਕੇ ਤੂੰ ਰਾੜ, ਅਸੀਂ ਵੇਲ ਵੇਲ ਪਾਉਣਾ, ਦੋਨਾਂ ਦੀਆਂ ਬਾਰੀਆਂ ਤੇ ਰੋਟੀਆਂ ਮੈਂ ਰਾੜਦੀ ਸੀ,
ਨਾ ਫੇਰ ਰੋਟੀ ਦੇਣੀ ਉਹਨਾਂ ਨੂੰ ਕੀ ਔਖੀ ਸੀ? ਇੰਨਾ ਉਹ ਕੰਮ ਕਰਾਉਂਦੀਆਂ ਸੀ ਤੇਥੋਂ।
ਕੰਮ ਕਰਾਉਣਾ ਸੀ।
ਨਾ ਉਹਦੇ ਨਾਲ ਤਾਂ ਮੈਨੂੰ ਦੱਸੀ ਨਹੀਂ ਸੀ ਭਾਈ ਇੰਨਾ ਕੰਮ ਕਰਾਉਂਦੀਆਂ ਮੈਥੋਂ।
ਮੈਨੂੰ ਐ ਸੀ ਵੀ ਮੈਂ ਕਿਉਂ ਦੱਸਣਾ, ਕਿਉਂ ਕਲੇਸ਼ ਪਾਉਣਾ, ਜਿੰਨੇ ਚਿਰ ਮੈਂ ਇੱਥੋਂ ਕਹਿੰਦੇ ਹੁੰਦਾ ਕੰਮ ਮੈਂ ਕਰੀ ਜਾਂਦੀ, ਰੋਟੀ ਟੁੱਕ ਮੈਂ ਖਾਈ ਜਾਂਦੀ ਆ।
ਹੂੰ
ਉਹਦੇ ਜੇ ਮੈਂ ਹੁਣ ਸਿਰੋਂ ਉੱਤੋਂ ਦੀ ਜਮਾ ਪਾਣੀ ਹੋ ਗਿਆ, ਮੈਂ ਫੇਰ ਤਾਂ ਕਰਕੇ ਤੇਰੇ ਕੋਲ ਜਾ ਕੇ ਝੋਲ ਤੁਰੀ ਨਹੀਂ, ਮੈਨੂੰ ਕੀ ਲੋੜ ਸੀ। ਰੋਟੀਆਂ ਪਕਵਾ ਕੇ ਸਮਾਰ ਕੇ, ਛੋਟੀ ਨੇ ਵੀ ਇੱਕ ਡੰਗ ਦੀਆਂ ਰੋਟੀਆਂ ਪਕਵਾਈਆਂ ਚੱਕ ਕੇ ਡੱਬਾ ਧਰਤਾ, ਵੱਡੀ ਨੇ ਵੀ ਇੱਕ ਡੰਗ ਦੀਆਂ ਪਕਵਾਈਆਂ ਰੋਟੀਆਂ ਚੱਕ ਕੇ ਡੱਬਾ ਧਰਤਾ, ਮੇਰੇ ਤਾਂ ਦੋਨਾਂ ਨੇ ਨਾਂ ਨਹੀਂ ਲਿਆ ਰੋਟੀ ਦਾ, ਤਾਂ ਮੈਂ ਅੱਕ ਕੇ ਆਈ ਆ ਤੇਰੇ ਕੋਲੇ।
ਫੇਰ ਹਾਂ, ਫਿਰ ਜਦੋਂ ਇੰਨਾ ਕੰਮ ਕਰਦਾ ਹੋਵੇ ਮਾਂ ਬੰਦਾ, ਫਿਰ ਤਾਂ ਬੰਦੇ ਨੂੰ ਮੰਜੇ ਤੇ ਬੈਠੇ ਨੂੰ ਫੜਾਉਣ ਦਾ ਹੱਕ ਹੈ ਰੋਟੀ।
ਮੰਜੇ ਤੇ ਬੈਠੇ ਨੂੰ ਤਾਂ ਪੁੱਤ ਮੈਨੂੰ ਨਾ ਦਿੰਦੀਆਂ, ਹਜੇ ਕਿਹੜੇ, ਚੱਲ ਮੈਂ ਬੁੜੀ ਹੋ ਗਈ ਸੀ, ਕੋਈ ਗੱਲ ਨਹੀਂ ਸੀ, ਜਦੋਂ ਚੁੱਲ੍ਹੇ ਮੂਹਰੇ ਪਕਾਈ ਜਾਂਦੇ ਆ ਰੋਟੀਆਂ, ਜਦੋਂ ਉਹਨਾਂ ਨੇ ਖਾ ਲਈਆਂ ਮੈਨੂੰ ਵੀ ਕਹਿ ਦਿੰਦੀਆਂ ਮਾਂ ਤੂੰ ਵੀ ਖਾ ਲੈ, ਤੇ ਚੱਕ ਕੇ ਡੱਬਾ ਪਕਾ ਕੇ ਰੋਟੀਆਂ ਚੱਕ ਕੇ ਡੱਬਾ ਡਾ ਕੇ ਕੰਧੋਈ ਤੇ ਧਰਤਾ, ਤਾਂ ਮੈਨੂੰ ਰੋਟੀ ਨੂੰ ਕਿਹਾ ਨੀ।
ਹਾਂ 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 ਅੱਛਾ, ਫਿਰ ਤੇ
ਜੇ ਮੈਂ ਰੋਟੀ ਚੱਕ ਕੇ ਖਾਣ ਲੱਗੀ ਤਾਂ ਛੋਟੀ ਪਤਾ ਨੀ ਕਿੱਧਰਲੇ ਪਾਸੇ ਆ ਗਈ ਤੇ ਕਹਿੰਦੀ ਖੜ ਜਾ ਖੜ ਜਾ ਮੁੜ ਕੇ, ਹਜੇ ਰੋਟੀ ਹਜੇ ਸਾਰੇ ਨੇ ਖਾਣ ਵਾਲੀ ਰਹਿੰਦੀ, ਮਗਰੋਂ ਖਾ ਲਈ।
ਹੂੰ ਦੇਖ ਲਾ, ਕੀ ਗੱਲ ਕਹਿ ਮੈਂ ਬੰਦਾ ਨੀ ਵੀ ਮੈਂ ਠੰਡੀਆਂ ਰੋਟੀਆਂ ਖਾਊਂਗੀ, ਪਹਿਲਾਂ ਪਕਵਾਈਆਂ ਤੁਹਾਡੇ ਨਾਲ, ਫਿਰ ਮੈਂ ਰੋਟੀ ਵੀ ਨਹੀਂ ਖਾ ਸਕਦੀ।
ਆਈ ਬੋਲੀ ਮੈਨੂੰ ਨਾ ਮੈਂ ਨਾ ਨਾ ਰੋਟੀ ਨਹੀਂ ਸੀ ਉਹ ਖਾਣ ਦੇ ਆਗਿਆ ਦੇ ਬਿਨਾਂ ਤਾਂ ਮੈਨੂੰ ਚਾਹ ਦੀ ਘੁੱਟ ਵੀ ਨੀ ਚੱਕ ਕੇ ਦੇਣ ਦਿੰਦੀਆਂ ਸੀ, ਪੀਣ ਦਿੰਦੀਆਂ, ਫਿਰ ਵੀ ਉਹ ਜੇ ਫੜਾਉਂਦੀਆਂ ਮੈਂ ਫਿਰ ਪੀਂਦੀ, ਪਹਿਲਾਂ ਪੀ ਲੈਂਦੀਆਂ ਮਗਰੋਂ ਫੜਾਉਂਦੀਆਂ ਸੀ ਮੈਨੂੰ ਤਾਂ।
ਫਿਰ ਮਾਂ ਤੇਰੇ ਨਾਲ ਤਾਂ ਬਾਹਲਾ ਤੰਗ ਕਰਿਆ ਤੈਨੂੰ ਤਾਂ। ਤੂੰ ਤਾਂ ਐਂ ਕਰ ਹੁਣ, ਤੂੰ ਤਾਂ ਉਹਨਾਂ ਦੇ ਵਲ ਕੱਢ ਦੇ ਜਮਾ, ਤੈਂ ਤਾਂ ਉਰੋਂ ਜਾਣੀ ਨੀ।
ਹਾਂ
ਦੇਖ ਲੈ ਇੰਨਾ ਕਰਦਾ ਏ ਤੇਰਾ ਜਮਾ, ਮੇਰੇ ਮੂੰਹ ਤੇ ਐ ਕਹਿ ਕੇ ਗਿਆ, ਮੈਨੂੰ ਆਪ ਕਹਿ ਕੇ ਗਿਆ ਰਸੋਈ 'ਚ ਵੀ ਬੇਬੇ ਤੋਂ ਕੋਈ ਕੰਮ ਨਹੀਂ ਕਰਾਉਣਾ, ਬੇਬੇ ਨੂੰ ਜਮਾ ਮੰਜੇ ਤੇ ਬਹਾ ਕੇ ਰੋਟੀ ਦੇਣੀ ਹੈ। ਬਾਕੀ ਸਿਰ ਤਾਂ ਤੂੰ ਮੇਰੀ ਮਾਂ ਹੈ, ਮੈਂ ਤੈਨੂੰ ਆਪ ਹੀ ਨਹੀਂ ਕਹਿੰਦੀ ਕਿਸੇ ਕੰਮ ਨੂੰ। ਤੂੰ ਦੇਖ ਮੂਹਰੇ ਉਹ ਵੀ ਤੇਰਾ ਕਿੰਨਾ ਕਰਦਾ, ਇੰਨਾ ਤਾਂ ਆਪਣਾ ਮੁੰਡੇ ਵੀ ਨਹੀਂ ਕਰਦੇ ਤੇਰਾ।
ਨਾ ਨਾ ਇਹ ਤਾਂ ਮੈਨੂੰ ਪਤਾ ਹੈ ਕਿੰਨਾ ਕਰਦਾ ਹੈ। ਨਾ ਨਾ ਕਰਦੇ ਨੀ ਪੁੱਤ, ਸੁਣੀ ਜਾਂਦਾ ਸੀ ਮੈਨੂੰ ਗੁਰਲਾਲ ਸਿੰਘ ਕਹਿੰਦਾ ਵੀ ਬੇਬੇ ਤੋਂ ਕੰਮ ਨੀ ਕਰਾਉਣਾ, ਦਾਲ ਸਬਜ਼ੀ ਬੇਬੇ ਤੋਂ ਪੁੱਛ ਕੇ ਕਹਿੰਦੇ ਜਿਹੜੀ ਖਾਣੀ ਆ ਉਹ ਧਰ ਲੈ, ਦੇਖ ਲੈ ਕਿੰਨਾ ਕਹਿੰਦਾ ਸੀ।
ਹਾਂ ਹਾਂ
ਉਹਨਾਂ ਨੂੰ ਤਾਂ ਘਰ ਵੀ ਦਿੱਤਾ ਬੰਨਿਆ ਬਣਾਇਆ, ਜ਼ਮੀਨ ਵੀ ਦਿੱਤੀ, ਪਾਲੇ ਪੋਸੇ, ਉਹਨਾਂ ਨੇ ਤਾਂ ਮੇਰੇ ਵੀਹ ਮਾਰੇ ਛਿੱਤਰ, ਇਹਨੂੰ ਮੈਂ ਮੇਰੇ ਪੁੱਤ ਨੂੰ ਕੀ ਦਿੱਤਾ ਸੀ? ਤੂੰ ਵਿਆਹੀ ਸੀ ਕਹਿੰਦੇ, ਦੇਖ ਤਾਂ ਮੈਂ ਇੱਥੇ ਆ ਗਈ, ਧੀ ਦੇ ਕੇ ਪੁੱਤ ਬਣਾਇਆ ਸੀ। ਇਹ ਮੇਰੀ ਕਿੰਨੀ ਕਦਰ ਕਰਦਾ ਹੈ ਗੁਰਲਾਲ ਸਿੰਘ।
ਦੇਖ ਲੈ ਮਾਂ, ਮੈਨੂੰ ਤਾਂ ਐ ਸੀ, ਮੈਂ ਕਿਹਾ ਕੀ ਪਤਾ ਭਈ ਕਰੂ ਨਾ ਕਰੂ, ਅੱਜ ਐ ਨਾ ਕਹਿ ਦੇ ਮੇਰੀ ਮਾਂ ਨੂੰ ਕਦੇ ਵੀ ਮਾਂ ਅੱਜ ਵਗ ਜੇ, ਵੀ ਆਹ ਕੰਮ ਚੱਲੀ ਜਾਂਦਾ, ਬੰਦਾ ਨਾ ਕੋਈ ਘਰੇ ਆ ਜੇ। ਮੈਨੂੰ ਤਾਂ ਐਂ ਡਰ ਸੀ ਉਹ ਨਾ, ਤੇ ਉਹ ਸੰਗਾ ਮੈਨੂੰ ਕਹਿ ਕੇ ਗਿਆ, ਮੈਨੂੰ ਕਹਿੰਦਾ ਉੱਥੋਂ ਕੋਠਾਈ ਬੇਬੇ ਤੈਨੂੰ ਕੀ ਕਹਿੰਦੀ ਸੀ ਉੱਥੇ ਬੈਠੀ।
ਨਾ ਨਾ, ਮੈਨੂੰ ਵੀ ਕਹਿੰਦਾ ਸੀ, ਕਹਿੰਦਾ ਬੇਬੇ ਉੱਥੋਂ ਕਿਉਂ ਆਈ ਤੂੰ, ਉੱਥੇ ਬੈਠੀ ਰਹਿੰਦੀ।
ਹਾਂ,
ਮੈਂ ਆਖਿਆ ਪੁੱਤ ਉਸ ਤਾਂ ਊਂ ਹੀ ਆ ਗਈਆਂ, ਮਾਵਾਂ ਧੀਆਂ ਗੱਲਾਂ ਕਰਦੇ ਸੀ, ਮੈਂ ਮੈਂ ਉੱਥੇ ਕਿਸੇ ਨੂੰ ਸੁਣਨ ਗਈਆਂ, ਚੱਲ ਅਸੀਂ ਗਾਹਾਂ ਤੁਰੀਆਂ ਆਈਆਂ।
ਚੱਲ ਜੇ ਤੇਰਾ ਜੀ ਕਰਦਾ ਦਸ ਮਿੰਟ ਉੱਥੇ ਬਹਿ ਜੀ, ਇੱਥੇ ਹੁਣ ਧੁੱਪ ਜੀ ਹੋਈ ਪਈ ਹੈਗੀ, ਸੇਕ ਜਾ ਲੱਗਦਾ ਮਾੜਾ ਜਿਹਾ, ਉੱਥੇ ਬਿੰਦ ਛਾਵੇਂ ਪੈ ਜਾ ਜਾ ਕੇ।
ਨਾ ਪੈਣਾ ਤਾਂ ਕਾਹਨੂੰ ਪੁੱਤ, ਮੈਂ ਤਾਂ ਮਾੜਾ ਮੋਟਾ ਤੋਰਾ ਫੇਰਾ ਕਰਦੀ ਆ। ਮੈਨੂੰ ਤਾਂ ਹੁਣ ਆਪਦੇ ਦਿਮਾਗ ਨੂੰ ਆਈ ਆਈ ਜਾਂਦਾ ਵੀ ਦੇਖ ਲਓ, ਜੰਮੇ ਪਾਲੇ ਪੜ੍ਹਾਏ ਲਿਖਿਆਏ, ਉਹਨਾਂ ਨੇ ਤਾਂ ਮੇਰੀ ਕਦਰ ਨਾ ਪਾਈ, ਤੇ ਆਹ ਹੁਣ ਕਹਿੰਦੇ ਮੈਂ ਧੀ ਦੇ ਕੇ ਪੁੱਤ ਬਣਾਇਆ ਹੋਇਆ, ਕਹਿੰਦੇ ਸਾਰੇ ਸੱਤ ਅੱਠ ਸਾਲ ਹੋਏ ਵਿਆਹੀ ਨੂੰ ਤੈਨੂੰ, ਤੇ ਇਹ ਮੇਰੇ ਢਿੱਡ 'ਚ ਇੰਨਾ ਵੜ ਗਿਆ ਮੇਰਾ ਜਵਾਈ।
ਹਾਂ ਹੂੰ
ਇਹ ਮੈਨੂੰ ਕਹਿੰਦਾ ਕਿ ਵੀ ਜਿਹੜੀ ਚੀਜ਼ ਦੀ ਲੋੜ ਆ ਬੇਬੇ ਤੂੰ ਮੈਨੂੰ ਦੱਸ, ਤੇ ਉਹਨਾਂ ਨੇ ਚੰਦਰੇ ਨੇ ਮੈਨੂੰ ਕਦੇ ਦਵਾਈ ਦਾ ਨਾਂ ਨਹੀਂ ਲਿਆ।
ਫੇਰ
ਕਹਿੰਦਾ ਬੇਬੇ ਜੇ ਦਵਾਈ ਨੂੰ ਗੋਡੇ ਗੋਡੇ ਦੁਖਦੇ, ਜੇ ਲੋੜ ਪਈ ਦਵਾਈ, ਕਹਿੰਦਾ ਰਾਪਰਾ ਡਾਕਟਰ ਮੈਨੂੰ ਦੱਸ ਦੇ, ਮੈਂ ਲਿਆ ਦੂੰ।
ਫੇਰ ਦੇਖ ਲੈ ਬੇਬੇ ਤੇਰਾ ਕਿੰਨਾ ਕਰਦਾ ਹੈ।
ਦੇਖ ਲੈ,
ਹਾਂ, ਤੈਨੂੰ ਤਾਂ ਐ ਸੀ ਵੀ ਧੀ ਕੋਲੇ ਜਾਨੀ ਤਾਂ ਹੈਗੀ ਆ, ਝੋਲਾ ਚੱਕੀ ਕਰੂ ਪਤਾ ਨੀ ਆ। ਕੱਲ ਤਾਂ ਦੇਖੋ ਖੜਮਾ ਜਿਹਾ ਬੋਲਦਾ ਸੀ, ਕੱਲ ਤਾਂ ਬਾਈ ਨੇ ਫੋਨ ਕਰਤਾ ਸੀ, ਕਹਿੰਦਾ ਤੇਰੇ ਭਰਾ ਨੇ ਮੈਨੂੰ ਜਿਵੇਂ ਕਹਤਾ ਮੈਂ ਤਾਂ ਉਵੇਂ ਹੀ ਸੁਣ ਕੇ ਗੱਲਾਂ ਕਰ ਲਈਆਂ।
ਉਹਨਾਂ ਨੇ ਪੁੱਤ ਖਬਰਾਂ ਕੀ ਕੰਨ ਭਰੇ ਹੋਣਗੇ, ਕਿਵੇਂ ਬੋਲੇ ਹੋਣਗੇ।
ਹਾਂ ਹੂੰ
ਇਹਦੇ ਮਨ ਨੂੰ ਗੱਲ ਲੱਗ ਗਈ ਵੀ ਕਹਿੰਦੇ ਇਹ ਵੀ ਮੇਰੀ ਸੱਸ ਦੀ ਖੋਟ ਹੈਗਾ, ਵੀ ਜਿਹੜੀ ਉਹਨਾਂ ਨੇ ਦੱਸਣਾ ਉਹਨਾਂ ਦੀਆਂ ਗੱਲਾਂ ਸੱਚੀਆਂ ਹੋ ਗਈਆਂ, ਮੇਰੀਆਂ ਝੂਠੀਆਂ ਹੋ ਗਈਆਂ ਪੁੱਤ।
ਹਾਂ, ਕੱਢਦਾ ਸੀ ਸਾਰਾ ਕੋਟ। ਹਾਂ, ਹੋਰ ਹੁਣ
ਚੰਗਾ ਮੈਂ ਵੀ ਮਾੜਾ ਜਿਹਾ ਤੋਰਾ ਫੇਰਾ ਕਰਦੀ ਆ ਪੁੱਤ।
ਕਰ ਤੂੰ ਤੋਰਾ ਫਿਰ, ਚੱਲ ਮੈਂ ਮੱਝਾਂ ਕੰਨੀ ਦੇਖ ਕੇ ਨਹੀਂ ਧਾਰ ਧੂਰ ਕੱਢ ਕੇ ਲਿਆਉਣੀ ਆ, ਫੇਰ ਰੋਟੀ ਬਣਾਉਂਗੀ।
ਹਾਂ ਚੰਗਾ।
ਲੈ ਆਹ ਤਾਂ ਵਧੀਆ ਕਰਿਆ, ਦੁਕਾਨਦਾਰ ਤਾਂ ਵਧੀਆ ਹੀ ਨਿਕਲਿਆ, ਕਹਿੰਦਾ ਤੂੰ ਘਰ ਹੀ ਲੈ ਜਾ ਬਾਈ। ਹੈਂ, ਆ ਤਾਂ ਆਪਾਂ ਹੁਣ ਕਰ ਦਿੰਨੇ ਆ ਬਸ ਕੰਮ, ਹੁਣ ਕੱਢ ਲੈਣੇ ਬੇਬੇ ਦੇ ਖਾਤੇ ਚੋਂ ਵੀਹ ਤੀਹ ਹਜ਼ਾਰ ਰੁਪਈਆ। ਲੈ ਬੇਬੇ ਤਾਂ ਆ ਬੈਠੀ ਐ।
ਕਿਵੇਂ ਪੁੱਤ ਬਾਈ, ਚਾਹ ਪੀ ਲੈ?
ਹਾਂ ਬੇਬੇ, ਤੂੰ ਚਾਹ ਪੀ ਜਾਨੀ ਐ?
ਹਾਂ ਹਾਂ, ਚਾਹ ਪੀਂਦੀ ਸੀ ਪੁੱਤ ਮੈਂ, ਤੱਤੀ ਪਈ ਆ ਹਜੇ।
ਚੱਲ ਬੇਬੇ ਚਾਹ ਤਾਂ ਫੇਰ ਪੀ ਲਈ। ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ ਵੀ ਤੇਰੀ ਪੈਨਸ਼ਨ ਲੱਗੀ ਹੋਈ ਐ
ਹਾਂ ਹਾਂ ਹੈਗੀ ਆ ਪੁੱਤ, ਲੱਗੀ ਆ।
ਤੇ ਆਪਾਂ ਉਹ ਚੈੱਕ ਕਰ ਲੈਂਦੇ ਵੀ ਪੈਨਸ਼ਨ ਆਈ ਐ ਜਾਂ ਨਾ ਆਈ ਐ।
ਇੱਕ ਪੁੱਤ ਆਪਾਂ ਕਾਹਦੇ ਕਰਾਂਗੇ, ਸਾਡੇ ਪਿੰਡ ਵਾਲੇ ਤੋਂ ਭਾਈ ਕੋਲ ਡੀਟੀ ਹੀ ਹੁੰਦੀ ਸੀ।
ਡੀਟੀ ਜੀ ਆਹੀ ਹੁੰਦੀ ਸੀ।
ਹਾਂ ਆਹੀ ਹੁੰਦੀ ਸੀਗੀ।
ਆ ਦੇਖ ਲੈ ਬੇਬੇ, ਉਹ ਆਪਣਾ ਦੁਕਾਨਦਾਰ ਆ ਜਿਹੜਾ ਆਪਣੇ ਪਿੰਡ ਵਾਲਾ, ਉਹ ਤਾਂ ਬੜਾ ਵਧੀਆ ਬੰਦਾ ਹੈ।
ਹਾਂ
ਕਹਿੰਦਾ ਲੈ ਮੇਰਾ ਨਾ ਮੋਬਾਈਲ ਲੈ ਜਾ ਨਾ ਡੀਟੀ ਜੀ ਲੈ ਜਾ।
ਮੈਂ ਤਾਂ ਪੁੱਤ ਉੱਥੇ ਦੋਨੇ ਚੀਜ਼ਾਂ ਦੇ ਦਿੱਤੀਆਂ। ਚੱਲ ਵਧੀਆ,
ਹਾਂ, ਤੈਨੂੰ ਤੈਨੂੰ ਦੇਖ ਲੈ ਉਹਦੀ ਦੁਕਾਨ ਤੇ ਜਾਣਾ ਪੈਂਦਾ ਉਹ ਪਿੰਡ ਦਾ ਹਨਾ।
ਪਿੰਡ ਤਾਂ ਮੈਨੂੰ ਦੁਕਾਨ ਤੇ ਜਾਣਾ ਪੈਂਦਾ ਸੀ, ਕਿੱਥੇ ਆਪਾਂ ਹੁਣ ਇੱਥੇ ਹੀ ਦੇਖੀ ਜਾਓ, ਇਹ ਤਾਂ ਬਾਹਰ ਸੋਹਣਾ ਕੰਮ ਹੋ ਗਿਆ ਭਾਈ।
ਹਾਂ ਬਸ ਬੇਬੇ ਆਪਾਂ ਤਾਂ ਨਾ ਬਸ ਆਪਾਂ ਐਂ ਦੇਖਣੀ ਐ ਵੀ ਪੈਨਸ਼ਨ ਆਈ ਹੈ ਜਾਂ ਨਾ ਆਈ ਹੈ, ਆਪਾਂ ਕੱਢਣੀ ਵੀ ਨਹੀਂ ਹੈਗੀ
ਲੈ ਇਹਦੇ ਤਾਂ ਮੈਂ ਹੁਣ ਆਪਾਂ ਭਰ ਦਿੰਦੇ ਅੰਗੂਠਾ ਜਿਹਾ। ਹਾਂ ਕੱਢਣੀ ਨਾ ਕੱਢ ਲਾਂਗੇ, ਜੇ ਲੋੜ ਹੈ ਤਾਂ ਕੱਢ ਲਈ।
ਨਾ ਵੀ ਕੱਢਣ ਤੋਂ ਆਪਾਂ ਨੇ ਕੀ ਕਰਾਉਣਾ, ਆਪਾਂ ਤਾਂ ਬਸ ਐਂ ਚੈੱਕ ਹੀ ਕਰਨਾ ਹੈ ਵੀ ਤੇਰੇ ਖਾਤੇ 'ਚ ਪੈਨਸ਼ਨ ਆ ਗਈ ਜਾਂ ਨਾ।
ਅੱਛਾ ਆਹ ਮੋਬਾਈਲ ਤੇ ਵੀ ਲਾਉਣਾ ਪੈਂਦਾ ਭਾਈ ਆ ਕੁਛ।
ਹਾਂ ਬੇਬੇ, ਮੈਨੂੰ ਇਹ ਆਪਣੇ ਦੁਕਾਨਦਾਰ ਨੇ ਤਾਂ ਮੋਬਾਈਲ ਨਾਲ ਹੀ ਦਿੱਤਾ ਤੇ ਨਾਲ ਆ ਦੇ।
ਅੱਛਾ ਲੈ ਇਹਦੇ ਤਾਂ ਮੈਂ ਧਰ ਦਿੰਦੀ ਅੰਗੂਠਾ ਜਾ,
ਖੜ ਜਾ ਬੇਬੇ, ਮਾੜਾ ਜਿਹਾ ਵੀ ਮਾੜਾ ਜਿਹਾ ਉੱਠਣਾ ਐਂ ਕਰ ਲੈ, ਮਾੜਾ ਜਿਹਾ ਸਾਫ਼ ਜਿਹਾ ਕਰ ਲੈ, ਇਹਦੇ ਟਾਈਮ ਨਾ ਲੱਗੇ।
ਖੜ ਜਾ।
ਲੈ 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 ਲੈ।
ਨਾ ਮੇਰੇ ਕਿਹੜਾ ਅੰਗੂਠਾ ਵਧੀਆ।
ਬਸ ਪੁੱਤ।
ਖੜ ਜਾ, ਦੁਬਾਰੇ ਕਰੀਏ ਮੈਂ।
ਆਹ ਕਰੀ ਜਾਂਦੇ ਹੋ?
ਉਹ ਕੀ ਕਰਨਾ ਸੀਗਾ? ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ।
ਇਹ ਤਾਂ ਕੁਛ ਨਹੀਂ।
Wakhri soch channel ਦੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ। ਇਹਦਾ ਅਗਲਾ ਐਪੀਸੋਡ ਜਰੂਰ ਦੇਖਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Wakhri soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਹਰਦੇਵ ਸਿੰਘ ਜੀ, ਪਰਮਿੰਦਰ ਕੌਰ ਫਤਿਹਗੜ੍ਹ ਸਾਹਿਬ ਜੀ, ਰੇਖਾ ਸ਼ਰਮਾ, ਧਰੂਵਿਕਾ ਸ਼ਰਮਾ, ਨੈਤ ਸ਼ਰਮਾ, ਲੀਲਾ ਰਾਮ ਨਾਂਗਲਾ, ਰਵਿੰਦਰ ਕੌਰ ਹਮਜ਼ਾਪੁਰ, ਲਵਪ੍ਰੀਤ engineer works Kotkapura, Krishan Lal driver Delwan Rajasthan, Balwinder Singh Chana, Veerpal Kaur Chana Ramgarhia Ratia Haryana, Ayesha Bhullar, Maisha Bhullar, Jugraj Bhullar, doctor Ranjit Singh Khangura Latala Ludhiana, Calgary Canada, Gurvinder Singh Kular ਪਿੰਡ ਮਿੱਡੂ ਖੇੜਾ ਸ੍ਰੀ ਮੁਕਤਸਰ ਸਾਹਿਬ ਜੀ, ਬੌਬੀ ਰਾਜਾ Hong Kong, Taranveer Singh Moga, happy Joshi, Paramjit Kaur Moga, Ravinder Kaur Gharsana Mandi, Baljinder Singh. Paramjit Kaur Moga, Kamlesh Pathela Sri Muktsar Sahib ji, Kiranjit Sidhu, Darshan Singh ਨਵੀਂ ਮੰਡੀ ਘੜਸਾਣਾ ਰਾਜਸਥਾਨ, ਨਛੱਤਰ ਪਸੌੜੀਆ ਪਸੌੜਵਾਲਾ, ਅਮਰ ਸਿੰਘ ਪਟਿਆਲਾ, ਜਸਜੀਤ ਸ਼ਰਮਾ ਸੇਖਾ, ਦਲਜੀਤ ਕੌਰ, ਕੁਲਵਿੰਦਰ ਕੌਰ ਨਾਗਰਾ, ਗੁਰ ਪ੍ਰਵਿੰਦਰ ਸਿੰਘ, ਨਰਸੀ ਰਾਮ ਬਠਿੰਡਾ, ਕਮਲਦੀਪ ਬਠਿੰਡਾ, ਮਹਿਕ ਸਿੱਧੂ, ਗੁਰਲਾਲ ਸਿੱਧੂ, ਅਨੀਤਾ ਰਾਣੀ ਸਿੱਧੂ ਫਿਲਮਜ਼, ਕ੍ਰਿਸ਼ਨਾ ਗੋਇਲ, ਜੱਗਾ ਪੂਨੀਆ, ਲਛਮਣ ਟੇਲਰ, ਰਘਵੀਰ, ਸਾਡਾ ਪੰਜਾਬ ਵਿਰਸਾ, ਸੁਨੀਤ ਸੁਤੀਸ਼ ਖਿੱਪਲ, ਸੁਰਿੰਦਰਪਾਲ ਸਿੰਘ ਅਬੋਹਰ, ਕੁਲਦੀਪ ਜੋਸ਼ੀ, ਰਜਨੀ ਸ਼ਰਮਾ, ਹਰਮਨਦੀਪ ਕੌਰ, ਚਰਨਜੀਤ ਪੂਨੀਆ ਬਠਿੰਡਾ, ਭੋਲਾ ਗਿੱਲ, ਗੁਰਮੀਤ ਸਿੰਘ, ਸੁਖਵਿੰਦਰ ਕੌਰ ਹੁਸ਼ਿਆਰਪੁਰ, ਦੀਪਾ ਸਨਿਆਣਾ, ਹੈਰੀ ਜੋ ਸਿੰਘ, ਨੀਲਮ ਅਨਮੋਲ ਸਿੰਘ, ਰੇਣੂ ਅਰੋੜਾ ਦਿੱਲੀ, ਪਰਮਜੀਤ ਕੌਰ, ਚਰਨਜੀਤ ਕੌਰ, ਜਸਵੀਰ ਸਿੰਘ, ਜਸਵਿੰਦਰ ਕੌਰ, ਗੁਰਦੀਪ ਸਿੰਘ ਦਿਓਣ, ਨਾਮਸੋ ਦੀਪਾ, ਪ੍ਰਭ ਰੰਧਾਵਾ ਤਰਨ ਤਾਰਨ, ਤਰਨਵੀਰ ਸਿੰਘ ਮੋਗਾ, ਰੁਪਿੰਦਰ ਜਸਵੀਰ ਰਾਏਪੁਰ ਮਾਖਾ, ਜਗਸੀਰ ਮਾਸਟਰ ਤਲਵੰਡੀ ਅਕਲੀਆ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੰਨਿਓ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।